ਬੇਬੇ, ਓ ਬੇਬੇ, ਉੱਠ ਖੜ, ਐਡਾ ਦਿਨ ਚੜਿਆ ਪਿਆਗਾ।
ਨਾ।
ਉੱਠ ਖੜ ਕੁੜੀ ਤੂੰ ਵੀ।
ਕੀ ਉੱਠ ਖੜੀ ਐ? ਰਾਤ ਸਾਰਾ ਦਿਨ ਟਿਕਣ ਨਹੀਂ ਦਿੱਤਾ ਪ੍ਰਾਹੁਣੇ ਨੇ।
ਪ੍ਰਾਹੁਣੇ ਨੇ ਕਿਹਾ ਧੁੱਪ ਚੜੀ ਪਈ ਆ ਦੇਖੋ, ਐਡਾ ਦਿਨ ਚੜਿਆ ਪਿਆਗਾ।
ਧੁੱਪ ਨੂੰ ਕੀ ਕਹੀਏ? ਆ ਮੁਰਗਿਆਂ ਨੇ ਸਿਆਪਾ ਪਾਤਾ।
ਕਿੱਡਾ ਦਿਨ ਚੜ ਗਿਆ।
ਚੱਲ ਕੋਈ ਨਹੀਂ, ਹੁਣ ਚਾਹ ਪਾਣੀ ਬਣਾ ਕੇ ਫੜਾ ਦਿਓ ਉਹਨੂੰ, ਮੁੜ ਕੇ ਫੇਰ ਨਾ ਰੌਲਾ ਪਾਉਣ ਲੱਗ ਜਿਓ।
ਨਾ ਕੀ ਕੋਈ ਨਹੀਂ, ਤੂੰ ਤਾਂ ਆਪ ਤਾਂ ਆਰਾਮ ਨਾਲ ਕੋਠੇ ਚੜ ਕੇ ਪੈ ਗਿਆ। ਆਈ ਨਹੀਂ ਮੈਨੂੰ ਸੰਭਾਲਦਾ ਹੈਗਾ।
ਚੱਲ ਕਾਹਨੂੰ ਤੜਕੀ ਲੱਗ ਗਏ।
ਹੋਰ ਕੀ ਹੈ ਮਾਂ?
ਚੱਲ ਬੇਬੇ ਉੱਠ ਖੜ।
ਆ ਪਰਮਾਤਮਾ ਦਾ ਨਾਮ ਲੈ ਲਿਆ ਕਰੋ, ਤੜਕੀ ਤੜਕੀ ਲੱਗ ਗਏ।
ਮੈਂ ਤਾਂ ਪੈਣੀ ਆ। ਮੈਥੋਂ ਨੀ ਤੂੰ ਵਗ ਜਾ ਮਾਂ, ਮੈਂ ਨਹੀਂ, ਮੈਂ ਤਾਂ
ਪੈ ਜਾ ਕੋਈ ਨਾ ਤੂੰ, ਮੈਂ ਧਰਦੀ ਆ ਚਾਹ।
ਚੱਲ ਬੇਬੇ ਚਾਹ ਪਾਣੀ ਫੜਾ ਦੇ।
ਤੂੰ ਧਰ ਲਾ ਮਾਂ, ਮੇਰਾ ਤਾਂ
ਚੱਲ ਪੁੱਤ।
ਮੁੜ ਕੇ ਬੋਲੂ ਫਿਰ ਐਵੇਂ ਉਹ।
ਸਿਰ ਦੁਖੀ ਜਾਂਦਾ ਮੇਰਾ।
ਹਾਂ, ਕੋਈ ਨਾ ਧਰਦੀ ਆ ਪੁੱਤ।
ਤੂੰ ਧਰ ਲਾ ਮਾਂ ਚਾਹ, ਫਿਰ ਉੱਠਦੀ ਆ ਮੈਂ।
ਆ ਜਾ ਆ ਜਾ।
ਹੱਡ ਹੱਡ ਦੁਖੀ ਜਾਂਦਾ ਤਾਂ। ਕੁੜੀਆਂ ਜਿਹੀਆਂ ਨੂੰ ਆਏ ਵੀ ਨਹੀਂ ਵੀ ਖੰਡ ਪਾ ਦਈਏ ਪੀਪੇ ਪੂਪੇ ਚ, ਇੱਥੇ ਹੀ ਧਰਤੀ, ਨੱਕ ਨਾਲ ਲਾ ਕੇ ਬੁੱਲਾਂ ਨਾਲ ਲਾ ਕੇ। ਜਾ ਨੀ ਤੇਰੀ ਜੀਤੋ ਵੀ ਤੂੰ ਰੁੱਲੀ ਇਕੱਠੀ ਕਰਨ ਲੱਗੀ ਆ, ਉਹ ਤੂੰ ਪਾ ਦੇ ਇਹਨੂੰ, ਉਹਦੇ ਚ ਡੱਬੇ ਚ ਪਾ ਦੇ ਖੰਡ ਨੂੰ। ਬਸ ਲੈ ਸਿੰਦਰ ਨੂੰ ਦੇਖਾ, ਸੁੱਤੀ ਪਈ ਆ, ਉੱਠ ਖੜੇ। ਬਣ ਜੂਗੀ ਚਾਹ ਤਾਂ। ਜਾ ਦੇਖ ਉਹਨਾਂ ਨੂੰ, ਸਿੰਦਰ ਉਹਨਾਂ ਨੂੰ ਠਾ।
ਮੂੰਹ ਵੀ ਧੋਣਾ ਤਾਂ ਮਾਂ
ਮੂੰਹ ਨੂੰ ਦੱਸ ਤੇਰੇ ਨੂੰ ਕੀ ਲੱਗ ਗਿਆ।
ਪਾ ਦਿੰਦੀ ਆ। ਕਿਉਂ ਪਏ ਸਿੰਦਰੇ, ਸਿੰਦਰ, ਸਿੰਦਰ, ਉੱਠ ਖੜ, ਮਾਂ ਬੁਲਾਈ ਜਾਂਦੇ, ਚਾਹ ਚੂ ਪੀ ਲੋ, ਉੱਠ ਖੜ, ਦਿਨ ਚੜਿਆ ਪਿਆ ਕਿੱਡਾ। ਆ ਪਈ ਆ ਤੇਰੀ ਐਨਕ, ਇੱਕ ਤਾਂ ਤੈਨੂੰ ਦੀਂਦਾ।
ਸਿਆਪਾ ਮੈਨੂੰ ਕਿਹੜਾ ਦੀਂਦਾ।
ਠਾ ਦੇ ਹੁਣ ਇਹਨੂੰ, ਰਾਤ ਸਾਰਾ ਦਿਨ ਟਿਕਿਆ।
ਮਰਨੇ ਨੇ ਸਾਰੀ ਰਾਤ ਨਾ ਸੁੱਤਾ ਨਾ ਸੌਣ ਦਿੱਤਾਗਾ।
ਹਾਂ
ਇੱਥੇ ਕਰ ਕਰ ਉਲਟੀਆਂ ਉਹ ਕਰੀ ਆ, ਸਾਰੇ ਕਰਤੇ ਇਹਨੇ।
ਹਾਂ, ਬਾਥਰੂਮ ਭਰੇ ਪਏ ਨੇ ਤਾਂ ਨਹਾਤੇ ਵੀ ਨੀ, ਲੀੜੇ ਵੀ ਨਹੀਂ ਬਦਲੇ।
ਔਰ ਹੁਣ ਮਰਨੇ ਨੇ ਮੂਤ ਮੂਤ ਸਾਰੇ ਬੈੱਡ ਦੀ ਪੱਟੀ ਮੇਸ ਕਰਤੀ ਰੁੜਨਾ ਕਿੱਥੇ ਮੇਰੇ ਕਰਮਾਂ ਚ।
ਨਾ ਤੂੰ ਮੂਤ ਚ ਪਈ ਰਹੀ, ਉਧਰ ਆ ਜਾਂਦੀ।
ਫਿਰ ਇਹਦਾ ਕੀ ਪਤਾ ਉਧਰ ਆ ਜਾਂਦਾ, ਤੀਵੀਆਂ ਦੇ ਵਿੱਚ ਵੱਜਦਾ ਫਿਰਦਾ, ਤਾਂ ਹੀ ਤਾਂ ਮੈਂ ਇੱਧਰ ਪਈ ਰਹੀ ਆ।
ਕੀ ਹੋ ਗਿਆ ਤੈਨੂੰ? ਕੀ ਹੋ ਗਿਆ ਤੁਹਾਨੂੰ ਤੜਕੇ ਤੜਕੇ?
ਨਾ ਹੋ ਗਿਆ, ਰਾਤ ਵਾਲੀ ਆ।
ਕੀ ਹੋ ਗਿਆ ਰਾਤ ਵਾਲੇ ਨੂੰ?
ਰਾਤ ਵਾਲੀ ਆ।
ਕੀ ਹੋਇਆ ਰਾਤ ਨੂੰ?
ਹੈ?
ਕੀ ਹੋ ਗਿਆ?
ਹਾਂ, ਹੋ ਗਿਆ। ਹੁਣ ਕਾਹਨੂੰ ਪਤਾ ਕੀ ਹੋ ਗਿਆ, ਤੇਰਾ ਪੁੱਛ ਲੈ ਹੁਣ ਕੀ ਹੋ ਗਿਆ।
ਜਾ ਉੱਥੇ ਕੁਰਲੇ ਕੱਪਾ ਕਰ ਲੈ ਕੋਈ।
ਹਾਂ
ਆਹ ਦੇਖ ਕਿਹਦਾ ਆ ਗਿਆ।
ਹਾਂ,
ਇਹ ਵੀ ਕੰਜਰ ਤੜਕੇ ਟਿਕਣ ਨਹੀਂ ਦਿੰਦੇ ਹੈਗੇ, ਤੜਕੇ ਹੀ ਲੱਗ ਜਾਂਦੇ ਨੇ। ਪਿੰਡੋਂ ਆਇਆ ਹੋਣਾ ਕਿਸੇ ਦਾ।
ਚਾਹ ਪੀ ਲੈ ਦੀਦੀ, ਆ ਜਾ। ਆ ਚਾਹ ਪੀ ਲੈ, ਮਾਂ ਚਾਹ ਬਣਾਈ ਬੈਠੀ ਆ। ਇਹ ਤਾਂ
ਹਾਂ ਹਾਂ, ਹੈਲੋ।
ਕੀ ਹੋ ਗਿਆ ਤੈਨੂੰ?
ਕਿਉਂ, ਮੈਨੂੰ ਕੀ ਹੋਣਾ ਹੋਇਆ ਤਾਂ ਤੈਨੂੰ ਆ, ਰਾਤ ਰਾਤ ਕੀ ਹੋ ਗਈ ਸੀ?
ਹਾਂ, ਇੱਕ ਮਿੰਟ, ਮੈਂ ਫੋਨ ਤੇ ਜ਼ਰੂਰੀ ਗੱਲ ਕਰ ਲਾਂ ਕੋਈ।
ਵਗ ਜਾ, ਵਗ ਜਾ ਤੂੰ।
ਉਹ ਵਗ ਜਾ ਵਗ ਜਾ, ਊਂ ਛੱਤਨੀ ਕੁੱਤੀਆਂ ਚਾੜਤੀਆਂ ਰਾਤ, ਗੱਲ ਆ ਕੋਈ? ਪ੍ਰਾਹੁਣੇ ਆਏ ਹੁੰਦੇ ਨੇ ਹੈ, ਫਿਰ ਕਹੋਗੇ ਤੜਕੇ ਕੁੱਤੇ ਖਾਣੀ। ਚੱਲ ਹੁਣ ਮੈਂ ਤਾਂ ਬੋਲਣਾ ਨੀ ਚਾਹੁੰਦੀ, ਮੂੰਹ ਵੀ ਨੀ ਧੋਤਾ।
ਚੱਲ ਚੱਲ ਤੂੰ ਚੱਲ। ਕਮਾਲ ਹੋ ਗਈ ਯਾਰ, ਭਈ ਰਾਤ ਇਹਨਾਂ ਨੇ ਮੇਰੇ ਨਾਲ ਚੰਗੀ ਕੀਤੀ ਯਾਰ। ਇਹ ਕੋਈ ਗੱਲ ਆ ਯਾਰ? ਚਟਣੀ ਨੂੰ ਕਹਿੰਦੇ ਮੁਰਗਾ ਮੁਰਗਾ ਯਾਰ। ਕੋਈ ਨਹੀਂ, ਕਰਦਾ ਗੱਲ ਇਹਨਾਂ ਨਾਲ। ਮਾੜੀ ਦੋ ਘੁੱਟਾਂ ਚਾਹ ਦੀਆਂ ਪੀ ਲਾਂ ਮੈਂ, ਇਹਨਾਂ ਨਾਲ ਕਰਦਾ ਗੱਲ। ਮੈਂ ਇੱਥੇ ਰਹਿਣਾ ਹੀ ਨਹੀਂ। ਕਰਦਾ ਗੱਲ ਮੈਂ ਇਹਨਾਂ ਨਾਲ ਜਾ ਕੇ। ਬੀਬੀ,
ਹਾਂ ਪੁੱਤ, ਕਿ ਮੈਂ ਹਜੇ ਵੀ ਡਿੱਗਦਾ ਜਾਂ ਫਿਰਦਾ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਬਹਿ ਜਾ।
ਸਤਿ ਸ੍ਰੀ ਅਕਾਲ। ਬਸ ਮੈਂ ਤਾਂ ਜਾਣਾ।
ਕਿੱਥੇ ਜਾਣਾ ਬਈ ਤੂੰ?
ਜਾਨਾ।
ਬਹਿ ਜਾ, ਕੋਈ ਨਹੀਂ, ਬਹਿ ਕੇ ਬਹਿ ਜਾ।
ਲੱਗੀ ਤੂੰ ਇਹ ਮੇਰੇ ਨਾਲ ਬਹੁਤ ਮਾੜੀ ਗੱਲ ਕੀਤੀ ਰਾਤ।
ਮੈਂ ਕੀ ਕੀਤੀ ਬਈ ਮਾੜੀ ਗੱਲ ਕਰਦਾ?
ਹਾਂ, ਲੈ ਪੀਤੀ ਵੀ ਤਾਂ ਹਜੇ ਤੱਕ ਨਹੀਂ ਲਹੀ ਇਹਦੀ।
ਵਧੀਆ ਗੱਲ ਨਹੀਂ ਕੀਤੀ ਇਹ ਤੁਸੀਂ।
ਨਸ਼ੇ ਹੀ ਨਹੀਂ ਉਤਰਿਆ ਤਾਂ ਰਾਤ।
ਕੁਛ ਨਹੀਂ ਹੋਇਆ ਮੈਨੂੰ, ਕੁਛ ਹੋਇਆ ਹੀ ਨਹੀਂ।
ਲੈ, ਕੁਛ ਕਿਉਂ ਨਹੀਂ ਹੋਇਆ?
ਆਏ ਕਰ ਗੱਗੀ,
ਮੈਨੂੰ ਸਾਰਾ ਯਾਦ ਹੈ, ਮੇਰੇ ਕੋਲ ਕੱਲੀ ਕੱਲੀ ਗੱਲ ਪੁੱਛ ਲੈ ਮੈਨੂੰ। ਆ ਛੋਟੀ ਨੇ ਕੀ ਬੋਲਿਆ ਰਾਤ ਮੈਨੂੰ, ਤੂੰ ਕੀ ਬੋਲਿਆ ਬੀਬੀ? ਚੱਲ ਕੋਈ ਨਹੀਂ, ਬੀਬੀ ਵੱਡੀ ਆ, ਕੋਈ ਕਹਿਤਾ ਤਾਂ ਵੀ ਕੋਈ ਗੱਲ ਨਹੀਂ, ਠੀਕ ਹੈ। ਪਰ ਮੇਰੇ ਨਾਲ ਬੀਬੀ ਤੂੰ ਇਹ ਕੰਮ ਮੇਰੇ ਨਾਲ ਐਡਾ ਵੱਡਾ ਮਜ਼ਾਕ ਨਹੀਂ ਸੀ ਕਰਨਾ ਚਾਹੀਦਾ ਤੁਹਾਨੂੰ।
ਕਿਹੜਾ ਮਜ਼ਾਕ ਕਰਤਾ ਬੇ ਪੁੱਤ? ਅੱਗੇ ਬੁੜੀਆਂ ਓਹੋ।
ਨਾ ਮੈਨੂੰ ਐਂ ਦੱਸ ਪਹਿਲਾਂ ਪਹਿਲਾਂ ਮੈਂ ਕੱਲ ਸ਼ਾਮ ਦੇ 4-5 ਵਜੇ ਦਾ ਕਹੀ ਜਾਂਦਾ ਸੀਗਾ ਵੀ ਬਾਈ ਸਮਾਨ ਮੀਟ ਲੈ ਕੇ ਆਉਣਾ ਮੀਟ, ਹਨਾ।
ਆ ਕੁੜੀਆਂ ਚਾਹ ਲੈ ਕੇ ਨਾਲੇ ਪਹਿਲਾਂ ਚਾਹ ਪਿਆ ਇਹਨੂੰ, ਫੇਰ ਸੈੱਟ ਹੋਊਗਾ।
ਜੀਜਾ ਕੀ ਤੂੰ ਫੇਰ ਸਿਆਪਾ ਜਿਹਾ ਪਾ ਕੇ ਬਹਿ ਗਿਆ? ਰਾਤ ਤਾਂ ਆਂਟੀ ਕਾ ਸਾਰਾ ਸਾਨੂੰ ਨੀਂਦ ਨਹੀਂ ਆਈ, ਬਾਥਰੂਮ ਉਲਟੀਆਂ ਕਰ ਕਰ ਭਰਿਆ ਪਿਆ। ਨਾ ਹੁਣ ਕੰਜੂ ਵੀ ਝਾਕਦਾ ਤੇਰਾ ਉਹੀ ਲੀੜੇ ਪਾਈ ਫਿਰਦੇ ਕੱਲ ਵਾਲੇ। ਚੁੱਪ ਕਰਕੇ
ਹੋਰ ਸਾਰੀ
ਹੋਰ ਇਹਨੂੰ ਬੈਠਾ।
ਮੇਰੀ ਗੱਲ ਸੁਣ,
ਬੈਠ ਜਾ।
ਦਾਰੂ ਪੀ ਗਏ।
ਮੈਂ ਤਾਂ ਜਾਣਾ, ਆਪਦਾ ਜਿਵੇਂ ਮਰਜ਼ੀ ਕਰ ਲਓ।
ਉਹ ਬਹਿ ਜਾ, ਕੋਈ ਨਹੀਂ, ਤੂੰ ਜਾਣਾ,
ਬੇ ਬਹਿ ਜਾ ਪੁੱਤ, ਬਹਿ ਜਾ, ਚਾਹ ਦੀ ਘੁੱਟ ਪੀ ਲੈ ਤੂੰ, ਕੋਈ ਨਾ।
ਸੰਦਰੇ, ਸੰਦਰੇ,
ਬਹਿ ਜਾ, ਕੋਈ ਨਹੀਂ।
ਐ ਕਰ ਗੱਗੀ, ਇਹਨੂੰ ਦੋ ਤਿੰਨ ਨਾ ਨਿੰਬੂ ਦੇ ਨਿਚੋੜ ਕੇ।
ਉਹ ਪਤਾ ਨਹੀਂ, ਗੱਲ ਸੁਣ, ਮੈਨੂੰ ਕੋਈ ਨਿੰਬੂ ਨੂੰਬੂ ਦੀ ਲੋੜ ਨਹੀਂ ਹੈਗੀ।
ਹੂੰ,
ਤੇ ਉਹਨੂੰ
ਚਲ ਚਾਹ ਪਾ ਤੂੰ, ਚਾਹ ਫੜਾ।
ਖੜ ਜਾ ਜੀਜਾ, ਜੀਜਾ
ਮੇਰੇ ਨਾਲ ਤੋਰਨਾ ਤਾਂ ਤੋਰ ਦੋ, ਨਹੀਂ ਆਪਦਾ ਆਪਦਾ ਤੋਰ ਲਓ ਵੀ ਉੱਥੇ।
ਗੱਲ ਸੁਣ ਮੇਰੀ ਜੀਜਾ, ਗੱਲ ਤਾਂ ਸੁਣ ਲੈ ਮੇਰੀ।
ਉਹ ਨਹੀਂ, ਗੱਲ ਤਾਂ ਚਾਹ ਤਾਂ ਪੀ ਕੇ ਜਾਈ ਤੂੰ।
ਰਾਤ ਮੁਰਗਾ ਨਹੀਂ ਆਇਆ, ਅੱਜ ਬੱਕਰਾ ਲਿਆਵਾਂਗੇ।
ਮੈਨੂੰ ਨਹੀਂ ਪਤਾ ਤੁਹਾਡੇ ਬੱਕਰੇ ਮੁਰਗੇ ਦਾ।
ਰਹਿ ਪਾ ਕਹਿ ਦੇ, ਰਹਿ ਪਾ।
ਬੀਬੀ ਇਹ ਬਹੁਤ ਵਧੀਆ ਗੱਲ ਨਹੀਂ ਕਰੀ ਤੁਸੀਂ।
ਨਹੀਂ ਪੁੱਤ, ਲੈ ਅੱਗੇ ਬੁੜੀਆਂ ਚਟਨੀ ਨੂੰ ਮੁਰਗਾ ਕਹਿ ਦਿੰਦੀਆਂ ਸੀ।
ਕਹਿੰਦੀਆਂ ਹੋਣਗੀਆਂ, ਮੈਂ ਤਾਂ ਜਾਣਾ ਬਸ।
ਉਹ ਲਾਲ ਹੀ ਸੀ ਉਹ ਵੀ ਬਾਈ, ਚਟਨੀ ਵੀ
ਹਾਂ, ਬਹਿ ਜਾ।
ਨਾ ਨਾ ਨਾ, ਆਪਾਂ ਤਾਂ ਚੱਲੇ।
ਮੁਰਗਾ ਵੀ ਲਾਲ ਹੁੰਦਾ। ਬਹਿ ਜਾ ਤੂੰ, ਗੱਲ ਤਾਂ ਚਾਹ ਤਾਂ ਪੀ ਲੈ ਫਿਰ।
ਨਾ ਨਾ, ਮੈਂ ਨਹੀਂ ਚਾਹ ਪੀਣੀ।
ਚਾਹ ਪੀ ਚੱਲ, ਕੋਈ ਨੀ, ਚਾਹ ਫੜਾ ਕੁੜੀਏ।
ਨਹੀਂ, ਮੈਂ ਚਾਹ ਪੀਣੀ, ਮੈਂ
ਲੈ
ਬੀਬੀ ਚਾਹ ਪਾ।
ਚਾਹ
ਲੈ ਫੜ ਪੁੱਤ, ਬੈਠ, ਬਹਿ ਜਾ, ਬਹਿ ਜਾ, ਬੈਠ ਉੱਤੇ।
ਨਹੀਂ ਬੀਬੀ, ਤੂੰ ਹੀ ਪੀ ਲੈ ਬਸ,
ਚਾਹ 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 ਫੜਾ।
ਕੋਈ ਨਾ, ਲੈ ਫੜ।
ਅੰਦਰ ਨੂੰ ਹੀ ਕਰ ਦੇ ਬਸ, ਮੈਂ ਨਹੀਂ ਪੀਣੀ।
ਉਹ ਬਾਈ ਤਾਂ ਜਾ ਬਾਈ, ਚਾਹ ਚਾਹ ਤਾਂ ਚਾਹ ਗੱਲ ਤਾਂ।
ਨਹੀਂ, ਮੈਂ ਪੀਣੀ ਨਹੀਂ ਯਾਰ, ਮੈਂ ਨਹੀਂ ਪੀਣੀ ਯਾਰ, ਜਦੋਂ ਤੁਹਾਨੂੰ ਕਹਿਤਾ ਯਾਰ।
ਛੱਡ ਮੁੰਡਿਆ, ਚੱਲ ਛੱਡ ਪਰੇ, ਰਹਿਣ ਦੇ, ਛੱਡ ਪਰੇ।
ਲੈ ਦੱਸ।
ਕੋਈ ਮਰੀ ਜਾਂਦੇ ਹੋ ਗੱਲਾਂ ਤੁਸੀਂ। ਰਾਤ ਮੇਰੇ ਨਾਲ ਕੀਤਾ ਕੀ ਆ ਤੁਸੀਂ ਯਾਰ?
ਚੱਲ ਬਸ ਜਾ, ਵਗ ਜਾ ਜੀਜਾ, ਭੱਜ।
ਵਿੱਚ ਵਗ ਜਾ ਨਾਲੇ ਨਾ ਵਗ ਜਾ,
ਚੱਲ ਕੋਈ ਨਾ, ਐ ਨਾ ਬੋਲ ਪੁੱਤ।
ਚੱਲ ਬਸ ਫਿਰ, ਹੋਰ ਕੀ
ਕੋਈ ਗੱਲ ਆ ਇਹ?
ਬਹਿ ਜਾ ਪੁੱਤ, ਬਹਿ ਜਾ, ਕੋਈ ਨਾ, ਬਹਿ ਜਾ।
ਆ ਫਿਰ, ਆਏ ਨਾ ਬੋਲ, ਮਿੰਤਾ ਕਰੀ ਜਾਂਦੇ ਊਂ ਤੁਸੀਂ ਉਹਦੀਆਂ, ਹੋਰ ਕੀ ਆਗਾ?
ਮਿੰਨਤਾਂ ਕਰੀ ਜਾਂਦੇ ਆ, ਨਾਲੇ ਨਾ ਮਿੰਨਤਾਂ ਕਰੀ ਜਾਂਦੇ ਆ। ਰਾਤ ਮੇਰੇ ਨਾਲ ਜਿਹੜਾ ਕੁਛ ਕੀਤਾ ਫਿਰ ਚੰਗਾ ਕੀਤਾ ਇਹਨਾਂ ਨੇ?
ਹਾਂ ਕੀਤਾ, ਚੰਗਾ ਕੀਤਾ।
ਹਾਂ,
ਹੋਰ ਫਿਰ ਤੇਰੀ ਜੀਭ ਮੂੰਹ ਦੀ ਮਰ ਗਿਆ ਨੂੰ।
ਤੂੰ ਬਾਹਲਾ ਹੀ ਬੋਲਦੀ ਆਂਗੀ, ਤੂੰ
ਹਾਂ, ਬਾਹਲੀ ਬੋਲਦੇ, ਹੋਰ ਕੀ ਆ?
ਚੱਲ ਕੋਈ ਨਾ, ਬਸ
ਆਪਦੇ ਘਰੇ ਵੱਡੀ ਹੋਏਂਗੀ ਤੂੰ, ਸਾਨੂੰ
ਲੈ ਆਪਦੇ ਘਰੇ
ਚੁੱਪ ਕਰ
ਨਹੀਂ ਪਤਾ ਹੈਗਾ।
ਵੱਡੀ ਹੋਏਗੀ।
ਆਹੋ ਬੀਬੀ, ਮੇਰੀ ਗੱਲ ਸੁਣ, ਬਸ
ਆਹੋ ਫਿਰ
ਚੱਲ ਚੁੱਪ ਕਰ
ਉਹਨੂੰ ਸੰਦਰ ਨੂੰ ਆਪਦਾ ਰੱਖ ਲਓ, ਇੱਥੇ ਹੀ ਰੱਖ ਲਓ, ਬਸ ਗੱਲ ਖਤਮ।
ਅਸੀਂ ਜਾ ਵਗ ਜਾ।
ਕਰਦੀ ਆ ਦੱਸ, ਕਿ ਇੱਥੇ ਹੀ ਰੱਖ ਲੋ।
ਗੱਲ ਆ ਕੋਈ ਇਹ ਯਾਰ?
ਨੀ ਬੀਬੀ, ਤੁਸੀਂ ਤਾਂ ਬਾਹਲਾ ਸਿਰੇ ਚੜਾ ਰੱਖਿਆ ਹੋ। ਕੀ ਮੁੰਡਾ ਤੂੰ?
ਰੱਖਣ ਵਾਲੀ ਕਿਹੜੀ ਗੱਲ ਆ ਭਾਈ, ਪਹਿਲਾਂ ਵੀ ਐਡੀ 20 ਸਾਲਾਂ ਦੀ ਕਰਕੇ ਇੱਥੇ ਹੀ ਤੋਰੀ ਸੀ।
ਹਾਂ
ਹਾਂ,
ਕੌਣ
ਮੁੰਡਾ, ਤੂੰ ਐਵੇਂ ਨਾ ਬਾਹਲਾ ਹੋਇਆ ਕਰ, ਥੱਲੇ ਜਾਣ ਲੱਗਾ ਫੜ ਚਾਹ ਪੀ ਲਾ।
ਉਹ ਰੰਗ ਭਾਲਦਾ ਇਹ, ਗੱਲ ਨਹੀਂ ਕੋਈ ਬਾਤ ਨਹੀਂ।
ਹਾਂ,
ਉਹ ਮੋਹਨ
ਉਹ ਪਤਾ ਨਹੀਂ ਕੀ ਕਰੀ ਜਾਂਦੀ ਹੈਗੀ।
ਇਹ ਕੁੜ ਗਏ।
ਨੀ ਸਿੰਦਰੇ,
ਉਹਨੂੰ ਪਤਾ ਹੀ ਆ, ਪਤਾ ਹੀ ਆ ਵੀ ਕਿਹਾ ਜਾਗਾ ਇਹ।
ਨਹਾਉਣ ਤਾਂ ਨਹੀਂ ਲੱਗੀ?
ਨਹਾਉਣ ਲੱਗ ਗਈ ਹੋਊ ਮੈਨੂੰ ਲੱਗਦਾ, ਨਹਾਉਂਦੀ ਹੋਊਗੀ।
ਨਹਾਉਂਦੀ ਨਹਾਉਂਦੀ
ਬਸ ਉਹਦੇ ਕੰਮ ਇਹੋ ਜਿਹੀ ਆ, ਉਹਨੂੰ ਪਹਿਲੇ ਦਿਨੋਂ ਹੀ ਆਦਤ ਆ ਗਈ ਸਾਰੇ ਉਹ।
ਘੱਟ ਕਰ ਚੰਬਲਿਆ ਹੋਇਆ ਗਾ ਇਹ, ਬਸ ਗੱਲ ਨਹੀਂ ਕੋਈ ਬਾਤ ਨਹੀਂ।
ਉਹ ਚੱਲ ਕੋਈ ਨਾ ਪੁੱਤ, ਮੈਂ ਤਾਂ ਐਂ ਕਹਿੰਦੀ ਆ ਵੀ ਚੱਲ ਵੱਡਾ ਗਾ ਹਨਾ, ਵੱਡਾ ਪ੍ਰਾਹੁਣਾ ਘਰ ਦਾ ਸੰਗਾਰ ਹੁੰਦਾ ਗਾ।
ਸਹੀ ਗੱਲ
ਆਹ ਤਾਂ ਅੱਜ ਤਾਂ ਬਾਹਲੇ ਰੰਗ ਜਿਹਾ ਦਿਖਾ ਗਿਆ ਇਹ। ਚੱਲ ਕੋਈ ਨਾ, ਆ ਜਾਊਗਾ, ਪਰ ਇਹਨੂੰ ਬਿੰਦ ਕਦਾਈ ਗੁੱਸਾ ਹੁੰਦਾ ਗਾ, ਇਹ ਨਹੀਂ ਪਤਾ ਇੱਥੋਂ ਮੁੜਿਆ ਵੇ।
ਆ। ਜੋ ਆਪੇ ਮੁੜਿਆ। ਆਪੇ ਮੁੜਿਆ, ਆਪੇ ਮੁੜਿਆ ਹੋਇਆ।
ਹਾਂ
ਹੈ ਮੇਰੇ ਸਾਲੇ ਦੇ ਐ ਨਹੀਂ ਹੈਗਾ ਵੀ ਪ੍ਰਾਹੁਣੇ ਨੂੰ ਰੋਕ ਲਈਏ ਬਾਂਹ ਫੜ ਕੇ, ਕੋਈ ਨਹੀਂ ਮੇਰਾ ਸਾਲਾ ਮਗਰ ਆਇਆ। ਜਿਵੇਂ ਇਹਨਾਂ ਦਾ ਕੁਛ ਮੈਂ ਲੱਗਦਾ ਹੀ ਨਹੀਂ ਹੁੰਦਾ। ਆ ਇੱਕ ਛੋਟੀ ਦੀ ਉਂਗਲ ਤੇ ਚੜੇ ਪਏ ਨੇ ਇਹ। ਕੀ ਹੋ ਗਿਆ ਜੇ ਉਹ ਭੈਣ ਦੀ ਤਕੜੇ ਘਰੇ ਵਿਆਹੀ ਗਈ, ਫਿਰ ਕੀ ਹੋ ਗਿਆ? ਇਸ ਟਾਈਮ ਸਾਡੀ ਵੀ ਰੱਬ ਸੁਣੂਗਾ, ਅਸੀਂ ਵੀ ਗੱਡੀਆਂ ਤੇ ਆਇਆ ਕਰਾਂਗੇ। ਆ ਕੋਈ ਗੱਲ ਨਹੀਂ, ਇਸ ਟਾਈਮ ਤਾਂ ਸੁਣੂਗਾ ਹੀ ਮਹਾਰਾਜ। ਚਲੋ ਮਨਾ।
ਲੈ ਪੁੱਤ, ਮੈਂ ਤੈਨੂੰ ਐਂ ਕਹਿਣੀ ਆ, ਦੇਖ ਲਾ ਕਿਤੇ ਲੰਘ ਨਾ ਜਾਵੇ।
ਚੱਲ ਮੈਂ ਦੇਖਦਾ ਮਾਂ ਉਹਨੂੰ ਕਿੱਧਰ ਗਿਆ ਉਹ।
ਹੋਰ ਲੈ, ਮੈਂ ਵੀ ਨਹਾਉਣੀ ਆ।
ਚੱਲ ਫੇਰ ਵੀ ਵੱਡਾ ਪ੍ਰਾਹੁਣਾ ਗਾ ਆਪਣਾ, ਪਤਾ ਨਹੀਂ ਆਈ ਨਾ ਕਹਿੰਦੀ ਮਗਰ ਵੀ ਨਹੀਂ ਕੋਈ ਆਇਆ,
ਉਹ ਰੱਖਣਗੇ ਉਦੋਂ ਵੀ ਆਕੜ ਜੂ, ਕੋਈ ਮਗਰ ਮੋੜਨ ਨਹੀਂ ਆਇਆ।
ਮਗਰ ਵੀ ਨਹੀਂ ਆਇਆ ਕੋਈ।
ਜਾ ਵਗ ਜਾ ਤੂੰ, ਦੇਖ ਕੇ ਆ।
ਹਾਂ ਚੱਲ ਕੋਈ ਨਹੀਂ, ਮੈਂ ਜਾਣਾ ਦੇਖ ਕੇ ਆਉਣਾ ਮਾੜਾ ਜਿਹਾ ਉਹਨੂੰ।
ਕੀ ਵਗ ਜਾ ਵਗ ਜਾ ਲਾਈ ਆ, ਮੈਂ ਤਾਂ ਨਹਾਉਣ ਜਾਂਦੀ। ਬੇ ਤੁਸੀਂ ਉਹੀ ਸਿਰੇ ਚੜਾਈ ਜਾਂਦੇ ਹੋ ਉਹਨੂੰ।
ਉਹ ਕੋਈ ਨਹੀਂ, ਕੁਛ ਨਹੀਂ ਹੁੰਦਾ।
ਨਾ ਕੋਈ ਨਹੀਂ, ਕੋਈ ਨੀ, ਕੀ ਨਾ ਤੂੰ।
ਕੋਈ ਨਾ।
ਕਿੱਧਰ ਨੂੰ ਗਿਆ ਪਤਾ ਨਹੀਂ, ਮਿਲੂ ਪਤਾ ਨਹੀਂ ਨਹੀਂ, ਕਿੱਧਰ ਨੂੰ ਗਿਆ। ਉਹ ਜਾਂਦਾ ਲੈ। ਬਾਈ ਓਏ, ਓ ਬਾਈ, ਓ ਬਾਈ ਗੱਲ ਤਾਂ ਸੁਣ ਲਾ। ਓ ਬਾਈ ਆ ਲੈ।
ਹਾਂ,
ਬਾਪੂ ਆ ਜਾ, ਘਰੇ ਚੱਲ। ਉਹ ਨਹੀਂ ਤੂੰ ਆ ਤਾਂ ਜਾ ਯਾਰ, ਆ ਜਾ, ਮੰਨ ਲੈ ਮੰਨ ਲੈ ਮੰਨ ਲਈ।
ਮੈਂ ਨਹੀਂ ਆਉਣਾ ਗੱਗੀ, ਮੇਰੀ ਗੱਲ ਸੁਣ, ਮੇਰੇ ਨਾਲ ਬਹੁਤ ਹੋ ਗਈ, ਐਦੋਂ ਵੱਧ ਨਹੀਂ ਮੈਂ ਚੱਲ ਸਕਦਾ, ਸਿੱਧੀ ਗੱਲ ਹੈ। ਕੋਈ ਗੱਲ ਹੈ ਇਹ?
ਚੱਲ ਕੋਈ ਨਹੀਂ, ਆ ਜਾ ਫਿਰ,
ਨਾ ਨਾ, ਮੈਂ ਆਉਣਾ ਹੀ ਨਹੀਂ, ਬਸ ਜਾਂਦਾ ਕੰਮ ਕਰ ਜਾ ਕੇ।
ਆ ਜਾ ਬਾਈ, ਗੱਲ ਤਾਂ ਸੁਣ ਲਾ। ਓਏ ਗੱਲ ਤਾਂ ਸੁਣ ਲਾ, ਜਾ ਮਾੜਾ ਜਿਹਾ।
ਆ ਜਿਹੜੀ ਛੋਟੀ ਆ ਨਾ, ਛੋਟੀ ਦੇ ਪਵਾੜੇ ਪਾਏ ਹੋਏ ਨੇ, ਥੋੜੀ ਜਿਹੀ ਵੱਧ ਮੱਛਰੀ ਹੋਈ ਹੈਗੀ, ਮੈਂ ਤੈਨੂੰ ਦੱਸਾਂ। ਚਾਹੇ ਤੇਰੀ ਭੈਣ ਹੀ ਆ ਛੋਟੀ, ਮੇਰੇ ਗੱਲ ਦਾ ਗੁੱਸਾ ਨਾ ਕਰੀ, ਕਰਨਾ ਕਰ ਵੀ ਨਹੀਂ, ਮੈਨੂੰ ਕੋਈ ਡਿੱਕਾ ਨਹੀਂ ਹੈਗਾ।
ਚੱਲ ਕੋਈ ਨਹੀਂ,
ਕੋਈ ਗੱਲ ਆ ਯਾਰ?
ਚੱਲ ਕੋਈ ਨਹੀਂ, ਆ ਜਾ।
ਉਹਨੂੰ ਬਾਹਲਾ ਸਿਰ ਤੇ ਚੜਾਈ ਬੈਠੇ ਹੋ ਤੁਸੀਂ। ਕੀ ਹੋ ਗਿਆ ਯਾਰ ਜੇ ਅਸੀਂ ਗਰੀਬ ਗਰੀਬ ਆਂਗੇ, ਫੇਰ ਕੀ ਹੋ ਗਿਆ?
ਚੱਲ ਕੋਈ ਨਹੀਂ, ਆ ਜਾ ਬਈ ਘਰੇ ਆ ਤਾਂ ਜਾ।
ਮੈਂ ਨਹੀਂ ਮੁੜਦੀ, ਬਸ ਗੱਲ ਖਤਮ ਕਰ। ਨਾ ਨਾ, ਆਪਦਾ ਕੰਮ ਕਰੋ।
ਬਾਈ ਗੱਲ ਤਾਂ ਸੁਣ ਲਾ।
ਨਾ।
ਯਾਰ ਇਹ ਨਹੀਂ ਮੰਨਦਾ ਯਾਰ ਹੁਣ ਯਾਰ ਇਹਨੂੰ ਕੀ।
ਹਾਏ ਹਾਏ, ਮਰਨੇ ਨੇ ਤਪਾਇਆ ਪਿਆ ਸੀ ਰਾਤ ਦਾ। ਬਾਥਰੂਮ ਧੋਤਾ ਪਹਿਲਾਂ, ਫੇਰ ਨਹਾਤੀ ਮੈਂ। ਲੈ ਦੱਸ, ਤੜਕੀ ਚਾਚੇ ਕੇ ਤੁਰ ਗਈ ਨਾ, ਹੀ ਨਹੀਂ ਵੀ ਆਪਦੇ ਪ੍ਰਾਹੁਣੇ ਨੂੰ ਸਾਂਭਣਾ ਪਹਿਲਾਂ। ਉੱਠਣ ਸਾਰ ਉਧਰ ਹੀ ਨਿਕਲ ਗਈ ਚਾਹ ਦੀ ਘੁੱਟ ਪੀ ਕੇ। ਕਿਹੜਾ ਵੇਲਾ ਹੋ ਗਿਆ ਨਿਕਲੀ ਨੂੰ? ਮਾੜਾ ਮਾੜਾ ਆ ਗਿਆ ਮੁੰਡੇ।
ਉਹ ਆ ਗਿਆ ਉਹਦਾ ਮੰਨੇ ਨਾ ਨਾ ਮੰਨਿਆ ਨਹੀਂ ਉਹਦਾ,
ਕਿਉਂ ਮੋੜ ਦਿੰਦਾ ਕਿਉਂ? ਤੈਨੂੰ ਮੈਂ ਕੀ ਕਿਹਾ ਸੀ ਵੀ ਨਹੀਂ ਮੰਨਦਾ ਉਹ, ਜੜੀ ਹੈਗੀ ਆ ਮੰਨਣ ਵਾਲੀ ਪਹਿਲਾਂ ਆਏਂ ਦੱਸ ਮੈਨੂੰ
ਮੰਨਿਆ ਨਹੀਂ। ਮੈਂ ਤਾਂ ਬਾਬਾ ਮੈਂ ਤਾਂ ਕਰਕੇ ਆਇਆ, ਮੈਂ ਕਿਹਾ ਚੱਲ ਮੁੜਿਆ ਆ ਵੀ ਯਾਰ।
ਨਾ। ਫਿਰ ਤੂੰ ਆਈ ਨਹੀਂ, ਉਹ ਤਾਂ ਛਿੱਤਰ ਖਾਈ ਜਾਂਦਾ। ਮੈਂ ਕਹੀ ਤਾਂ ਜਾਂਦੀ ਭਾਈ ਰਹਿਣ ਦੇ ਰਹਿਣ ਦੇ, ਨਹੀਂ ਮੰਨਦਾ ਉਹ ਕਿਸੇ ਦੀ ਗੱਲ ਮੰਨਣ ਵਾਲੀ
ਚੱਲ ਆਪਣਾ ਫਰਜ਼ ਸੀਗਾ ਇੱਕ ਵਾਰੀ, ਮੁੜ ਕੇ ਅਗਲਾ ਕਹਿੰਦਾ ਯਾਰ ਪ੍ਰਾਹੁਣਾ ਵੀ ਰੁੱਸ ਕੇ ਵਗ ਗਿਆ ਮਗਰ ਨਾ।
ਉਹ ਤੁਸੀਂ ਛੱਡਿਆ ਕਰੋ ਫਰਜ਼ਾ ਫੁਰਜਾ ਨੂੰ, ਆਪਾਂ ਕੀ ਘਾਟਾ ਕਿਸੇ ਨੂੰ? ਉਹੀ ਮਿੰਨਤਾਂ ਕਰੀਏ ਜੇ ਪ੍ਰਾਹੁਣਾ ਫਿਰ ਮਿੰਨਤਾਂ ਕਰੀਏ ਨਹੀਂ ਹੁੰਦੀਆਂ।
ਚੱਲ ਕੋਈ ਨਹੀਂ,
ਆ ਕੋਈ ਨੀ, ਉਹਨੂੰ ਨੀ ਸ਼ਰਮ ਆਉਂਦੀ, ਉਹ ਕੁੜੀ ਜਿਹਦੇ ਲੱਕੜੇ ਵੇਲੇ ਦੀ ਨਿਕਲੀ ਆ ਤੜਕੇ ਦੀ ਉਧਰ।
ਉਹ ਉਹਨਾਂ ਦੇ ਦੂਜੇ ਆਪਣੇ ਚਾਚੇ ਘਰੇ ਵਗ ਗਈ।
ਚਾਚੇ ਘਰੇ ਗਈ, ਆਈ ਨਹੀਂ ਹਜੇ, ਉਹਦਾ ਭਰਜਾਈਆਂ ਹੀ ਲੋਟ ਆਉਂਦੇ ਉਧਰੋਂ। ਕਿਹੜਾ ਵੇਲਾ ਹੋ ਗਿਆ ਕਰਤਾ ਆ ਤੇ ਹੁਣ ਤਾਂ ਹੀ ਤਾਂ ਨਹਾ ਕੇ ਆਈ ਆ ਮੈਂ ਤਾਂ।
ਤੇ ਉਹ ਬਾਥਰੂਮ ਸਾਫ਼ ਕਰਤਾ, ਉਧਰ ਗੰਦ ਪਿਆ ਪਿਆ
ਤੂੰ ਰਹਿ ਗਿਆ ਮੁੰਡੇ ਨਾਲ ਆ।
ਆ।
ਨੀ ਕੀ ਹੋ ਗਿਆ? ਕੌਣ ਰੁੱਸ ਕੇ ਬਾਕੀ? ਬੀਬੀ ਬਾਕੀ ਕਿਧਰੇ?
ਆ ਜਾ, ਤੇਰੇ ਵਾਲਾ ਵਗ ਗਿਆ।
ਹਾਂ ਦੇ ਲਾ ਕਿਵੇਂ ਮੇਕਅਪ ਕਰਕੇ ਉਹਦਾ ਨਹੀਂ ਤੇਰੇ ਨਾਲ ਥੋੜਾ ਜਿਹਾ ਜੁਬਾ ਤੜਕ ਉੱਠਣ ਸਾਰਾ ਤੂੰ ਤਾਂ ਛੱਡ ਕੇ ਨਿਕਲ ਗਈ ਉਧਰ।
ਹਾਏ ਹਾਏ, ਹਾਏ ਭੈਣ ਦਾ ਖਸਮ ਰੁੱਸ ਕੇ ਵਗ ਗਿਆ ਕਿਧਰੇ?
ਹੋਰ
ਹਾਏ ਮੈਂ ਮਰ ਜਾ।
ਮੁੰਡਾ ਮਗਰੋਂ ਆਇਆ ਹੁਣ ਉਧਰ ਮਿੰਟਾਂ ਕਰਕੇ ਆਇਆ, ਪਹਿਲਾਂ ਮੋੜਨ ਗਿਆ ਸੀ ਉਹਨੂੰ।
ਮੋੜ ਕੇ ਮੋੜਨ ਗਿਆ ਸੀ ਉਹਨੂੰ।
ਮਰਨੇ ਦਾ ਆਏ ਨਹੀਂ ਪਤਾ ਹੈ ਕਿਤੇ ਨੂੰ ਉੱਥੇ ਨਹਿਰ 'ਚ ਡਿੱਗ ਜੇ ਕਿਤੇ, ਮੇਰੇ ਤਾਂ ਸਿਆਪਾ।
ਓਹੋ ਹੈ, ਉਹ ਨਹਿਰ ਚ ਡਿੱਗ ਜੂ। ਨਹੀਂ ਤੂੰ ਬਹਿ ਜਾ ਕਰ ਟਿੱਕੇ, ਐਵੇਂ ਉਹਨੂੰ ਗਿੱਦੜਾਂ ਦਾ ਗੂੰ ਪਹਾੜੀ ਚੜਾਈ ਜਾਂਦੀ ਹੈਗੀ।
ਹਾਏ ਹਾਏ,
ਓਹੋ
ਚਾਂਬੜਾ ਵੀ ਆਏ ਆ, ਇਹ ਨਹੀਂ ਚੜਾਇਆ ਸਿਰ।
ਨੀ ਕਾਹਨੂੰ, ਮੈਂ ਤਾਂ ਫੋਨ ਸੁਣਦੀ ਸੁਣਦੀ ਉਹ ਬਾਗੀ। ਚਾਚੀ ਨੇ ਮੈਨੂੰ ਹਾਕ ਮਾਰ ਲਈ, ਕਹਿੰਦੀ ਛਿੰਦਰ ਕੀ ਹੈਗਾ?
ਲੈ ਉਧਰ ਨਾ ਆਏ
ਮੈਂ ਤਾਂ ਉੱਥੇ ਹੀ ਬਾਗੀ। ਮੈਂ ਕਿਹਾ ਮੈਂ ਤਾਂ ਜਾ ਕੇ ਨਹਾਉਣੀ, ਕਹਿੰਦੀ ਇੱਥੇ ਹੀ ਨਹਾਲਾ।
ਨਾ।
ਤੇ ਨਾਲੇ ਭਾਬੀ ਨੇ ਉਹਨੇ ਗਗਨ ਨੇ ਆ ਧੱਕੇ ਨਾਲ ਮੇਰੇ ਮੇਕਅਪ ਕਰਤਾ।
ਨਾ ਮੇਕਅਪ ਕਰ, ਲੀੜੇ ਤਾਂ ਬਦਲ ਲੈਂਦੀ, ਫੂਕ ਲੈਂਦੀ।
ਨਹੀਂ ਮੈਨੂੰ ਕਹਿੰਦੀ ਤੈਨੂੰ ਲੀੜੇ ਬਦਲਣ ਨੂੰ ਕੀ ਹੋਇਆ? ਕਹਿੰਦੀ ਤੈਨੂੰ ਤਾਂ ਉਹੀ ਰੱਬ ਨੇ ਹੁਸਨ ਟੋਕਰੇ ਭਰ ਭਰ ਦਿੱਤਾ ਹੋਇਆਗਾ।
ਹੁਸਨ ਨੂੰ ਚੱਕੀ ਫਿਰ ਸਿਰ ਤੇ ਪ੍ਰਾਹੁਣਾ ਤੇਰਾ ਰੁੱਸ ਕੇ ਦੇ ਲਾ ਮੁੰਡਿਆ।
ਆਹ ਆਪ ਹੀ ਆ ਜਾਊਗਾ ਉੱਥੇ ਹੜਕਦਾ ਮੁਆ।
ਇਹ
ਉਹ ਮੇਰੀ ਗੱਲ ਸੁਣ ਲੈ, ਨਾਲੇ ਉਹ ਕਹਿ ਗਿਆ, ਕਹਿੰਦਾ ਆਪਦੀ ਰੱਖ ਲੋ।
ਮੈਂ ਤਾਂ
ਕਹਿ ਕੇ ਗਿਆ
ਤੇ ਫੇਰ ਮੈਂ ਛੁੱਟੀ ਹੋਈ ਆ ਮੇਰੇ ਭਾਈਆਂ ਨੂੰ ਹੈ, ਮੈਨੂੰ ਕੀ ਰੋਟੀ ਨਹੀਂ ਜੁੜਨੀ ਹੈਗੀ।
ਆਹੋ ਕਹਿੰਦਾ ਆਪਦੀ ਰੱਖ ਲੋ ਕਹਿੰਦਾ।
ਵਾਹ, ਆਪੀ ਸਾਂਭਲੇ ਜਵਾਕ ਚੱਲਣ ਵਾਲੇ, ਆਪਦਾ ਘਰ ਸਾਂਭਲੇ। ਵਾਹ, ਇੱਥੇ ਹੀ ਆਊਗਾ ਹਣਕਦਾ ਦੇਖੀ।
ਹਾਂ ਉਹ ਤਾਂ ਹਣਕੂ ਦੋ ਦਿਨਾਂ ਨੂੰ ਜਦੋਂ ਜਵਾਕਾਂ ਨੇ ਮੰਗੀ ਰੋਟੀ ਚਾਹ। ਹਾਂ ਰੋਟੀ ਚਾਹ ਮੰਗੀ ਜਦੋਂ ਪਕਾ ਕੇ ਦੇਣੀ ਪਈ।
ਬਾਬਾ ਫੜਕਦਾ ਜਾਂਦਾ ਸੀਗਾ ਉਹ, ਕਹਿੰਦਾ ਇਹਨੂੰ ਕਹਿੰਦਾ ਸੀ, ਇਹਨੂੰ ਕਹਿੰਦਾ ਸੀਗਾ ਵੀ
ਇੰਨਾ ਕੁ ਤਾਂ ਬੁੜਕਦੇ ਹੀ ਹੁੰਦੇ ਨੇ ਤੈਨੂੰ ਪਤਾ।
ਨਾ ਭੈਣੇ ਮੇਰੇ ਬਾਰੇ ਕਾਹਤੋਂ ਬੋਲਦਾ?
ਮੱਲ ਚੱਕੀ ਫਿਰਦੇ।
ਮੈਂ ਕੀ ਕਹਤਾ ਉਹਨੂੰ? ਅਗਰ ਤੁਸੀਂ ਤਕੜੇ ਹੋ, ਤਕੜੇ ਨੂੰ ਮੈਂ ਕੀ ਕਹਤਾ? ਜੇ ਤਕੜੇ ਨੇ ਫਿਰ ਮੈਨੂੰ ਕੀ? ਮੇਰੀ ਕਿਸਮਤ ਮੇਰੇ ਨਾਲ, ਤੇਰੀ ਕਿਸਮਤ ਤੇਰੇ ਨਾਲ, ਇਹ ਕੀ ਗੱਲ ਹੋਈ?
ਚੱਲ ਕੋਈ ਨਾ, ਹੁਣ ਤੂੰ ਉਹਦੇ ਪਿੱਛੇ ਹੁਣ ਮੇਰੇ ਨਾਲ ਥੋੜਾ ਕਲੇਸ਼ ਪਾਉਣਾ, ਉਹ ਤਾਂ ਹੈਗਾ ਜਾਹੇ ਜਿਹਾ ਹੈਗਾ ਹੈਗਾ।
ਭੈਣੇ ਮੈਂ ਤੇਰੇ ਨਾਲ ਲੜਦੀ, ਤੇਰੇ ਨਾਲ ਲੜਦੀ, ਮੈਂ ਉਹਦੀ ਗੱਲ ਕਰਦੀ ਵੀ ਉਹ ਮੱਚਦਾ ਗਿਆ ਮੇਰੇ ਤੇ। ਮੈਂ ਕੀ ਕਹਤਾ? ਮੈਂ ਤਾਂ ਜ਼ਿਆਦਾ ਜੱਗ ਲੈ ਕੇ ਗਈ, ਪੁੱਛ ਲੈ ਇਹਨੂੰ ਨਾ।
ਇਹਨੂੰ ਗਾਲਾਂ ਕੱਢਦਾ ਸੀ, ਜੇ ਹੁਣ ਇਹਦਾ ਘਰ ਵਾਲਾ ਹੁੰਦਾ ਨਾਲ ਲੜਾਈ ਪੈ ਜਾਂਦੀ,
ਚੱਲ ਕੋਈ ਨਾ ਭੈਣੇ, ਤੂੰ ਮੈਨੂੰ ਕੱਢ ਲੈ ਜੇ ਤੇਰਾ ਗੁੱਸਾ ਟਹਿਲਾ ਹੋ ਜੂ, ਮੈਨੂੰ ਕੱਢ ਲੈ ਚਾਰ ਗਾਲਾਂ।
ਨਹੀਂ ਭੈਣੇ ਨਹੀਂ, ਮੈਂ ਨਹੀਂ ਗਾਲਾਂ ਕੱਢਦਾ। ਤੇ ਆ ਵੀਰੇ ਨੂੰ ਪੁੱਛ ਲਾ, ਜਦੋਂ ਇਹ ਮਗਰ ਮੋੜਨ ਗਿਆ ਮੈਨੂੰ ਗਾਲਾਂ ਕੱਢਣ ਲੱਗ ਗਿਆ। ਜੇ ਹੁਣ ਉਹ ਨਾਲ ਹੁੰਦਾ ਹਨਾ, ਲੜਾਈ ਪੈ ਜਾਂਦੀ।
ਲੜਾਈ ਪੈ ਜਾਂਦੀ ਹੈ।
ਬਾਅਦ ਦੀ ਭੈਣੇ ਲੜਾਈ ਤਾਂ ਬਾਅਦ ਦੀ ਮੱਲੋ ਮੱਲੀ।
ਹਾਂ ਨਹੀਂ ਲੜਾਈ ਪੈ ਜਾਂਦੀ, ਮੈਨੂੰ ਸਮਝ ਨਹੀਂ ਆਉਂਦੀ ਵੀ ਐਂ ਕਿਉਂ ਕਰਦਾ ਹੈ।
ਹਾਲੇ ਤਾਂ ਮੈਂ ਨਹੀਂ ਸੀ ਹੈਗੀ, ਜਦੋਂ ਤੈਨੂੰ ਮਾੜਾ ਚੰਗਾ ਬੋਲਦਾ ਸੀ ਮੈਂ ਥੱਲੇ ਨਾ ਸਿੱਟ ਲੈ ਇਹਨੂੰ ਗੋਡਿਆਂ ਦੇ।
ਹੋਰ ਹੁਣ ਵੀ ਤੂੰ ਕੀ ਖਾਦੇ ਦਾ ਖਾਣ ਜੇ ਚੱਲ ਹਨਾ ਮੀਟ ਮਿਲਿਆ ਨਹੀਂ ਰਾਤ ਨੂੰ, ਤੂੰ ਤਾਂ ਚੱਲ ਘਰ
ਵਾਹ
ਦਾਰੂ ਨਾਲ ਤਾਂ ਸਾਰੀ ਦਾ ਦਾਰੂ ਡੱਫ ਗਿਆ।
ਤੈਨੂੰ ਮੈਂ ਦੱਸ ਦਿੰਨੀ ਆ, ਦਾਰੂ ਦਾ ਉਹ ਪੀ ਗਿਆ ਸਾਰੀ ਜਿਹੜੀ ਚੀਜ਼ ਹੈਗੀ ਸੀ ਘਰੇ। ਦਾਰੂ ਦੀ ਬੋਤਲ ਹੁਣ ਮੁੰਡੇ ਨੇ ਲਿਆਤੀ ਕਿੰਨੀ ਮਹਿੰਗੀ, ਉਹ ਲਿਆਤੀ ਦੇਤੀ, ਪਤਾ ਨੀ ਦੇਸੀ ਲਿਆ ਕੇ ਤੇ ਕਿਸੇ ਦਾ ਪਤਾ ਨੀ ਕਿਵੇਂ ਕਰਿਆ।
ਦੇਸੀ ਦੇਸੀ ਸੀ, ਦਾਰੀ ਪੀ ਗਿਆ।
ਵਾਹ, ਨਹੀਂ ਮੈਂ ਤਾਂ ਆਏ ਨਹੀਂ ਸ਼ਰਮ ਦੀ ਵੀ ਘਰੇ ਮਰਨਾ ਆਹੋ ਤੂੰ ਜਿਵੇਂ ਸ਼ਰਾਬਾਂ ਹੀ ਪੀਣਾ ਹੈ ਵੀ ਹਾਂ ਘਰੇ ਜਿਵੇਂ ਤੇ ਉੱਥੇ ਮੀਟ ਨਾਲ ਹੀ ਰੋਟੀਆਂ ਖਾਣਾ ਰੋਜ਼।
ਆਹੋ। ਨਹੀਂ ਘਰੇ ਭਾਵੇਂ ਵੀ ਗੰਡੇ ਚਟਨੀ ਰੋਟੀ ਖਾਂਦਾ ਘਰੇ, ਤੂੰ ਘਰੇ ਭਾਵੇਂ ਚਟਨੀ ਨਾ ਖਾਂਦਾ ਹੋਵੇ, ਇੱਥੇ ਆ ਕੇ ਮੀਟ ਹੁਣ ਤਾਂ ਜਿਉਂ ਪਿਆ ਭੈਣੇ ਮੀਟ ਦੇ ਮਗਰ। ਤੂੰ ਤਾਂ ਗੱਲ ਸੁਣੀ ਨਹੀਂ ਗੱਲ ਤੇ ਆ ਮੁੰਡੇ ਦੇ ਗਦੀ ਘੜੇ ਪਾਈ ਰੱਖਣੇ ਹਾਰ ਕੇ ਰਾਤ ਮੈਨੂੰ ਕਿਹਾ ਤੂੰ ਭਾਈ ਕੋਠੇ ਚੜ ਕੇ ਪੈ ਜਾ।
ਇਹੀ ਇਹ ਜਗ੍ਹਾ ਦੋ ਮਾਰ ਕਰ ਜਾਬਾਂ ਤੇ ਆਪੀ ਬਹਿ ਜੂ ਟੇਕੇ।
ਉਹ ਕਾਹਨੂੰ ਇੱਥੇ ਹੁਣ ਜਾਂਦੇ ਨੂੰ ਧੱਕਾ ਵੀ ਮਾਰ ਕੇ ਗਿਆ, ਧੱਕਾ ਮਾਰ ਕੇ ਗਿਆ ਉਹਦੇ।
ਨਰਮ ਵਾਲਾ ਲੈ ਇਹਨੂੰ ਤੂੰ ਤਾਂ ਹੈ ਨਹੀਂ ਸੀ, ਧੱਕੇ ਮਾਰ ਮਾਰ ਗਿਆ ਇਹਨੂੰ। ਚਾਹ ਦਾ ਗਲਾਸ ਸੁੱਟ ਦੇਣਾ
ਹਾਏ ਹਾਏ,
ਹੋਰ ਉਹਦੇ ਮਾਂਗਰ ਤੱਕ ਗਿਆ ਮੈਂ ਤਾਂ।
ਸੀ, ਗਰਮ ਚਾਹ ਉੱਤੇ ਪੈ ਗਈ ਸੀਗੀ ਮੇਰੇ, ਗੱਲ ਕਰ ਬਚ ਗਈ ਮੈਂ। ਹੋਰ ਹੁਣ ਬੀਬੀ ਤਾਂ ਇੰਨੀ ਟੈਨਸ਼ਨ ਲਈ ਬੜੇ ਨਾ ਨਾ ਹੁੰਦੀ ਹੈਗੀ ਹੁਣ। ਬੀਬੀ
ਨਾਈ ਜਾਂਦੀ ਆ।
ਨਾਲ ਹੀ ਹੋ ਬੀਬੀ, ਆ ਜਾ ਤੇ ਨਾਲ ਹੀ
ਬਸ ਪੁੱਤ ਕੱਪੜੇ ਪਾ ਲਾ।
ਆ ਜਾ, ਆ ਜਾ, ਸਿੰਦਰ ਆ ਗਈ।
ਮੇਰਾ ਤਾਂ ਪਾਣੀ ਪਾਰਾ ਵਧਾਤਾ ਤੁਸੀਂ ਇੰਨੀ ਗੱਲ ਕਹਿ ਕੇ ਲੈ, ਤਾਂ ਹੀ ਮੈਂ
ਹੋਰ ਹੁਣ ਮੈਨੂੰ ਤਾਂ ਇਹ ਸਾਂ ਤੁਹਾਡੇ ਜਵਾਕਾਂ ਤੇ ਕੀ ਅਸਰ ਪਊਗਾ ਜੇ ਐ ਕਰਦਾ ਹੈਂ, ਜਵਾਕਾਂ ਤੇ ਕੀ ਅਸਰ ਪੈਣਾ, ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ।
ਜਵਾਕਾਂ ਤੇ ਕੀ ਅਸਰ ਪੈਣਾ, ਜਵਾਕ ਵੀ ਇਹੋ ਜਿਹੇ ਨਿਕਲਣਗੇ ਕੰਜਰ ਇਹਦੇ ਵਰਗੇ।
ਆ ਗਈ ਬੇਬੇ, ਬਾਏ ਬੇਬੇ।
ਬੀਬੀ ਦੇਖ ਲਾ, ਇਹਨੂੰ ਕਹਿ ਕੇ ਹਟੀ ਆ
ਬਾਈ ਆ ਪੁੱਤ।
ਬੈਠੇ ਬਸ।
ਮੈਂ ਨਹਾ ਲਈ ਤੂੰ।
ਨਾ ਤਾਂ ਇੱਥੋਂ ਤਾਂ ਜਾਬਾਂ ਤੇ ਨਹੀਂ ਵੱਜੀਆਂ ਦੋ ਹੈ, ਉਹਨੂੰ ਸਿਰ ਚੜਾਈ ਗਈਆਂ ਗੀ।
ਨੀ ਭਾਈ ਮੈਂ ਕੀ ਜਾਬਾ ਤੇ ਮਾਰੂ, ਉਹੀ ਗੱਲ ਜਮਾਈ ਭਾਈ ਆ, ਕੁਛ ਕਹਿੰਦੇ ਸੋਹਣੇ ਨੀ ਲੱਗਦੇ ਹੈਗੇ।
ਜਮਾਈ ਭਾਈ ਆ ਫਿਰ ਇੱਥੇ ਉਹ ਕਰਾ ਲਓ, ਉਹਨੂੰ ਛੋਟੀ ਨੂੰ ਗੱਲਾਂ ਬਾਤਾਂ ਕਰਕੇ ਗਿਆ ਕਹਿੰਦੇ।
ਬਥੇਰਾ ਕੁਛ ਬੋਲਦਾ ਸੀ।
ਫਿਰ ਤੂੰ ਹੀ ਕਹਿਣ ਲੱਗ ਜਾਂਦੀ ਮੇਰੇ ਪ੍ਰਾਹੁਣੇ ਦੀ ਬੇਇੱਜ਼ਤੀ ਕਰਤੀ।
ਮੈਂ ਨਹੀਂ ਕਹਿੰਦੀ, ਇਹ ਮਰ ਗਈ ਛਿੰਦਰ ਉਹਦੇ।
ਪਤਾ ਹੀ ਆ ਨੂੰ, ਪਤਾ ਹੀ ਆ ਹੁਣ।
ਹਾਂ
ਲੈ ਫੇਰ ਤਾਂ ਸਿੰਦਰ ਤੂੰ ਹੀ ਕਹਿਣਾ ਪੁੱਤ ਵੀ ਹਾਂ ਮੇਰੇ ਪ੍ਰਾਹੁਣੇ ਨੂੰ ਚੰਗਾ ਨਹੀਂ ਸਮਝਦੇ ਹੈਗੇ।
ਹਾਂ, ਚੰਗਾ ਨਹੀਂ ਸਮਝਦੇ।
ਨਾ ਹਾਂ ਮੇਰੀ ਗੱਲ ਸੁਣ, ਲੈ ਦੱਸ
ਹਾਂ, ਅੱਛਾ ਮੇਕਅਪ ਨਹੀਂ, ਇਹ ਤਾਂ ਤੈਨੂੰ ਮੈਂ ਦੱਸਿਆ, ਗੱਲਾਂ ਕਰਦੀ ਕਰਦੀ ਮੈਂ ਉੱਥੇ ਵਗ ਗਈ।
ਨੀ ਆਪਦਿਆਂ ਨਾਲ ਦਿਸੇ ਨਾ ਕਿਤੇ।
ਉਹਨੇ ਚਾਚੀ ਨੇ ਹਾਕ ਮਾਰ ਲਈ, ਚਾਚੀ ਦੀ ਨੂੰਹ ਨੇ, ਵੱਡੀ ਨੇ, ਗਗਨ ਨੇ ਮੇਰੇ ਮੇਕਅਪ ਕਰਤਾ। ਮੈਂ ਕਿਹਾ ਵੀ ਮੈਂ ਤਾਂ ਘਰੇ ਜਾ ਕੇ ਨਾ ਉਹਨਾਂ ਨਾਲੇ ਸੂਟ ਬਦਲੂ। ਕਹਿੰਦੀ ਆ ਕਿ ਤੈਨੂੰ ਸੂਟ ਬਦਲਣ ਕੀ ਹੈ, ਤੈਨੂੰ ਤਾਂ ਰੱਬ ਨੇ ਉਹੀ ਹੁਸਨ ਇੰਨਾ ਦਿੱਤਾ। ਮੈਂ ਤਾਂ ਨਾਲੇ ਨਹਾਉਂਦੀ ਨਹਾਉਂਦੀ ਉੱਥੇ ਐਨਕਾਂ ਵੀ ਭੁੱਲ ਆਈ ਸਿਆਪਾ।
ਲੈ ਦੇਖ ਲਾ, ਇਹ ਤਾਂ ਹਾਂ ਦੀਂਦਾ ਹੈ ਨਹੀਂ ਮੇਕਅਪ ਕਰਦੇ। ਫਿਰ ਮੈਨੂੰ ਕਹਿੰਦੇ ਬੋਲਦੇ ਪਏ, ਕਹਿੰਦੇ ਟੀਚਰਾਂ ਕਰਦੇ ਮੈਨੂੰ ਨਾ ਤੂੰ ਹੁਸਨ ਨੂੰ ਕੱਲੇ ਨੂੰ ਚੱਕੀ ਫਿਰਦੀ ਆ।
ਨੀ ਕਾਮੜੀਏ, ਨੀ ਕਾਮੜੀਏ, ਮੇਕਅਪ ਕਿਉਂ ਕਰਾਇਆ ਈ?
ਕਿਉਂ
ਲੈ
ਨੀ ਅੱਜ ਦਿਨ ਕੀ ਸੀ, ਬਾਰ ਸੀਗਾ।
ਨੀ ਫੇਰ ਮਾ ਕੋਈ ਨਾ, ਅਸੀਂ ਨੀ ਵਹਿਮਾਂ ਭਰਮਾਂ ਚ ਪੈਂਦੀਆਂ।
ਓ ਨਹੀਂ ਕੁਛ ਨਹੀਂ ਹੁੰਦਾ ਮਾਂ, ਵਹਿਮ ਨਹੀਂ ਕਰੀ ਜਾਂਦਾ, ਅਸੀਂ ਤਾਂ ਆਪ
ਵਾਹ
ਨੀ ਨਹੀਂ ਕਿਸੇ ਦਾ ਲਾ ਕੇ ਆਇਆ ਸ਼ਿੰਗਾਰ ਲਾਈਦਾ ਹੁੰਦਾ।
ਪੜੇ, ਤੂੰ ਅਨਪੜ੍ਹਾਂ ਦੀਆਂ ਗੱਲਾਂ ਨਾ ਕਰਿਆ ਕਰ।
ਨੀ ਕੋਈ ਨਾ, ਬਾਹਰ ਨੂੰ ਮਰਦੇ ਨਹੀਂ ਕਿ ਜੰਮਦੇ ਨਹੀਂ।
ਜੰਮਦੇ ਨਹੀਂ।
ਵਾਹ
ਚੱਲ ਛੱਡੋ ਤੁਸੀਂ ਉਹਨੂੰ ਦੇਖ ਲਓ।
ਲੈ ਪੁੱਤ ਜੇ ਕੱਲ ਨੂੰ ਬਿਮਾਰ ਬਮੂਰ ਹੋ ਗਈ ਕਿੱਥੋਂ ਇਲਾਜ ਕਰਾਵਾਂਗੇ?
ਲੈ ਤਾਂ ਉਹਦੀ ਟੈਨਸ਼ਨ ਲੈ ਗਿਆ, ਨਹੀਂ ਤਾਂ ਉਹਦੀ ਟੈਨਸ਼ਨ ਲਈ ਬੈਠਾ ਜਵਾਕ ਦਾ।
ਓਏ ਉਹਨੂੰ ਤਾਂ ਦੇਖ ਲਓ, ਗਿਆ ਹੋਇਆ ਜਿਹੜਾ ਧਰਨਾ।
ਚੱਲ ਆ ਜਾ ਮਾੜਾ ਜਿਹਾ ਉਹਨੂੰ ਦੇਖ ਲੈ ਕਿ ਤੂੰ ਇਹਨਾਂ ਖੂਹ ਖਾਤਾ ਗੰਦਾ ਕਰਦੇ ਕੋਈ।
ਨੀ ਸਿੰਦਰੇ ਮੇਰੀ ਗੱਲ ਸੁਣ, ਨੀ ਸਾਈਕਲ ਵੀ ਛੱਡ ਗਿਆ, ਮੈਨੂੰ ਲੱਗਦਾ ਬੱਸ ਚੜੂਗਾ, ਚੜ ਗਿਆ ਉਹ ਤਾਂ ਬੱਸ ਤਾਂ ਕਿਹੜੇ ਵੇਲੇ ਦਾ।
ਸਾਈਕਲ ਤਾਂ ਖੜਾ ਕਿਤੇ ਨਹੀਂ ਜਾਂਦਾ, ਇੱਥੋਂ ਆਜੂ ਗੇੜੇ ਕਰਨ।
ਮਰਨਾ ਨਹੀਂ ਮੈਂ ਮਰ ਜਾ, ਮੇਰਾ ਤਾਂ ਆਧਾਰ ਕਾਰਡ ਵੀ ਉਹਦੇ ਗੀਜੇ 'ਚ ਸੀ ਰਾਤ ਦਾ।
ਬੂ ਤੂੰ ਕਰ, ਚੱਲ ਕੋਈ ਨਾ ਕਰ, ਤੈਨੂੰ ਕਿਰਾਏ ਦਾ ਮੁੰਡਾ ਛੱਡਾਗਾ ਤੈਨੂੰ ਕੋਈ ਨਾ।
ਨੀ ਕਿੱਧਰ ਛੱਡਿਆ ਆਊਗਾ, ਰਹੂਗੀ।
ਹੈਂ?
ਰਹੂਗੀ।
ਬਾ ਹੁਣ ਨੀ ਇਹਨੂੰ ਜਾਣਦਾ, ਆਪੀ ਲੈ ਕੇ ਜਾਊਗਾ ਇਹਨੂੰ, ਆਪ ਹੀ ਜਾ ਲੈ ਕੇ ਜਾਊ ਤੈਨੂੰ।
ਬੀਬੀ ਕਹਿੰਦੀ ਮੈਂ ਹੀ ਤੋਰਦੀ ਕਹਿੰਦੀ।
ਨਿਕਾਣੂ ਮਾਂ ਉੱਥੇ ਫਿਰ ਉੱਥੇ ਜਵਾਕਾਂ ਨੂੰ ਉਹ ਕਰੂ ਹਾਲ ਹਾਲ।
ਕੋਈ ਨਾ, ਜਵਾਕਾਂ ਨੂੰ ਕੁਛ ਨਹੀਂ, ਤਾਂ ਆਪੇ ਆਊਗਾ ਜੇ ਸਾਹਮਣੇ ਪਏ। ਜਦੋਂ ਇੱਕ ਨੇ ਰੋਟੀ ਮੰਗੀ, ਇੱਕ ਨੇ ਚਾਹ ਮੰਗੀ, ਉਹਦੇ ਛੇਕ ਲੱਗੂਗਾ, ਤੂੰ ਦੇਖੀ ਸਹੀ।
ਹਾਂ, ਤੂੰ ਐਂ ਦੇਖ ਲਈ, ਦੋ ਦਿਨਾਂ ਨੂੰ ਇੱਥੇ ਹੀ ਹਿਣਕਦਾ ਦਿਖਾ ਦੂੰ ਤੈਨੂੰ ਮੈਂ।
ਆਊਗਾ ਤਾਂ ਮਾਂ ਹਿਣਕਦਾ ਇੱਥੇ ਹੀ, ਤੀਵੀਂ ਬਣਾ ਬੰਦੇ ਦੀ ਗਤੀ ਨਹੀਂ।
ਨਾ ਕੇ ਵੀ ਨਹੀਂ ਗਿਆ, ਜਿਹੜੇ ਕੱਪੜੇ ਰਾਤ ਨੂੰ ਪਏ ਸੀ ਉਹੀ ਲੈ ਗਿਆ।
ਸਾਡਾ ਪਿਓ ਵੀ ਐਂ ਕਰਦਾ ਹੁੰਦਾ ਸੀ ਮੇਰੇ ਨਾਲ, ਲੜ ਪੈਣਾ, ਕਹਿ ਦੇਣਾ ਜਾ ਭੱਗ ਜਾ। ਮੈਂ ਤਾਂ ਪਰ ਸਿਫਤ ਦੀ ਪੱਕੀ ਸੀਗੀ, ਮੈਂ ਨਹੀਂ ਸੀ ਜਾਂਦੀ। ਮੈਂ ਤਾਂ ਕਹਿ ਦਿੰਦੀ ਇੱਥੇ ਹੀ ਰਹੂੰ, ਤੇਰੀ ਧੌਣ ਤੇ ਗੋਡਾ ਧਰ ਕੇ ਜਾਵਾਂ।
ਨਾ ਮਾੜਾ ਮੋਟਾ ਇਹਦੇ ਮਾਂ ਪਿਓ ਘੂਰਦੇ ਨੀ ਇਹਨੂੰ?
ਨਹੀਂ ਬਥੇਰਾ ਘੂਰਦੇ ਨੇ, ਮੇਰੇ ਨਣਦੋਈਆਂ ਨੇ ਬਥੇਰਾ ਘੂਰਿਆ ਇਹਨੂੰ, ਪਰ ਜਿਹਨੂੰ ਤੈਨੂੰ ਪਤਾ ਜਿਹਨੂੰ ਉਹ ਜਰਸੇ ਚੱਬਣ ਦੀ ਆਦਤ ਪਈ ਜੇ ਕਿੱਥੇ ਹਟਦਾ।
ਹੋਰ ਕੀ ਆ, ਕੋਈ ਗੱਲ ਹੈਗੀ ਆ?
ਹਾਂ
ਇਹ ਚਾਂਬੜਾ ਵੀ ਤਾਂਗਾ ਵੀ ਇਹਦੇ ਪਿਓ ਨਹੀਂ ਸਿਰ ਤੇ, ਜੇ ਪਿਓ ਹੋਵੇ ਤਾਂ।
ਆ
ਭਾਈ ਤਾਂ ਹੈਗਾ, ਤੂੰ ਲੈ ਲੈਂਦਾ ਗੋਡਿਆਂ ਹੇਠ, ਤੇਰਾ ਵੀ ਤਾਂ ਡਰ ਰੋਬ ਆਉਣਾ ਹੀ ਆ।
ਉਹ ਮੈਂ ਉਹ ਦੱਸ ਕੀ ਨਹੀਂ ਫਿਰ।
ਨੀ ਇਹ ਨਿਆਣਾ ਕਰਕੇ ਚੁੱਪ ਕਰ, ਡਰ ਗਿਆ ਜਵਾਕ ਜਦੋਂ ਭੱਜ ਕੇ ਪੈ ਗਿਆ ਇਹਨੂੰ, ਇਹ ਚੁੱਪ ਕਰਕੇ ਬਹਿ ਗਿਆ।
ਲੈ ਇਹ ਤਾਂ ਕਿਹੜੀ ਗੱਲ ਆ ਗਈ ਪੁੱਤ ਵੀ ਪਿਓ ਨਹੀਂ ਹੈਗਾ।
ਹਾਂ, ਮਾਂ ਤਾਂ ਬੈਠੀ ਨਾ।
ਭਾਈਆਂ ਦਾ ਡਰ ਵੀ ਓਡਾ ਹੀ ਹੁੰਦਾਗਾ। ਮਾਂ ਬੈਠੀ ਆ ਜੇ, ਜਿੰਨਾ ਚਿਰ ਬੈਠੀ ਆ ਉਹਨਾਂ ਚਿਰ ਇਹਨਾਂ ਨੂੰ ਘਬਰਾਉਣ ਦੀ ਕੀ ਲੋੜ ਆ।
ਤੂੰ ਰਹਿ ਸਿੰਦਰੇ, ਹੁਣ ਤੂੰ ਜਾਈ ਨਾ।
ਮਰਨੇ ਨੇ ਹਰੇਕ ਥਾਂ ਮੈਨੂੰ ਨੀਵੀਂ ਪਵਾਤਾ ਇਹਨੇ, ਮੈਨੂੰ ਨੀਵੀਂ ਕਰਾਤਾ ਇਹਨੇ ਹਰੇਕ ਥਾਂ ਹੈ।
ਚੱਲ ਕੋਈ ਨਾ, ਤੂੰ ਆਏ
ਜੇ ਕਿਤੇ ਮੇਰੇ ਨਣਦਾਂ ਦੇ ਵਿਆਹ ਵੀ ਹੋ ਜਾਂਦੇ ਆ, ਉੱਥੇ ਇਹ ਪੀ ਕੇ ਸ਼ਰਾਬ ਖੰਡਿਆਉਣ ਲੱਗ ਜਾਂਦਾ ਗਾ।
ਨੀ ਪੁੱਤ
ਇੱਥੇ ਆ ਗਿਆ, ਇੱਥੇ ਖੰਡਿਆਤੀ ਇਹਨੇ। ਹਾਂ ਮੈਨੂੰ ਬੁਰੀ ਪਵਾ ਦਿੰਦਾ ਹਰੇਕ ਥਾਂ।
ਮੇਰੀ ਗੱਲ ਸੁਣ ਸਿੰਦਰੇ, ਇਹਦਾ ਨੇਮ ਪਵਾ ਦੇ ਭਾਈ।
ਮੈਂ ਮਰ ਜੂ ਮਾਂ ਕੁਛ ਖਾ ਕੇ ਕਿਸੇ ਦਿਨ ਇਹਦੇ ਕੰਜਰ
ਚੱਲ ਕੋਈ ਨਾ,
ਚੱਲ ਬਸ
ਕਿੱਥੇ ਭੋਕੀ ਹੋਇਆ।
ਤੂੰ ਕਿਉਂ
ਕਾਹਨੂੰ ਚੁੱਪ ਕਰ,
ਸਿੰਦਰੇ, ਕਾਹਨੂੰ ਆਈ
ਟੈਨਸ਼ਨ ਲੈਣੀ ਆ?
ਐਵੇਂ ਨਾ ਦਿਮਾਗ ਖਰਾਬ ਕਰ।
ਮੈਨੂੰ। ਚੱਲ ਬਸ
ਹੋਰ ਕੋਈ ਨਾ,
ਚੱਲ ਨਹੀਂ ਕਰਦੀ।
ਕੋਈ
ਤੂੰ ਨਾ ਐਵੇਂ ਟੈਨਸ਼ਨ ਲੈ।
ਚਲ ਚਾਹ ਬਣੀ ਪਈ ਆ, ਚਾਹ ਪੀ ਲੈ ਘੁੱਟ।
ਹੋਰ ਚਾਹ ਲਿਆਵਾਂ ਕਿ ਰੋਟੀ?
ਆਹ, ਦੇਖ ਲੈ।
ਚਾਹ ਲਿਆ ਦੇ ਪੁੱਤ ਪਹਿਲਾਂ।
ਚਾਹ ਲਿਆ ਦੇ, ਚਾਹ ਲਿਆ ਦੇ।
ਹਾਏ ਮਾਂ ਮੇਰੀ ਗੱਲ ਸੁਣ, ਪਹਿਲਾਂ ਦੇਖ ਲੈ ਜਿੱਦੇ ਤੁਸੀਂ ਦੇਖ ਦਿਖਾਈਆ ਕਰਿਆ, ਕਹਿੰਦੇ ਕਿ ਕੁਛ ਨਹੀਂ ਖਾਂਦਾ, ਕੁਛ ਨਹੀਂ ਖਾਂਦਾ। ਆ ਬਈ ਦੇ ਬੇੜਾ ਵਿਚੋਲਿਆਂ ਦਾ। ਹਾਏ ਆ ਕੰਡੇ ਮੇਰੀ ਜਾਨ ਚ ਅੱਕ ਬੀਜਿਆ ਹੋਇਆ ਇਹ,
ਨਹੀਂ ਚੱਲ ਕੋਈ
ਉਦੋਂ ਤੇਰੇ
ਹਿੱਕ ਤੇ ਚਿੱਪੜ
ਨਾ,
ਸਹੁਰੇ ਨੇ ਐਂ ਕਹਿਤਾ ਸੀ ਵੱਟ ਤੇ ਖੜ ਕੇ, ਪੁੱਤ ਮੈਂ ਕੱਲੀ ਗਈ ਸੀ ਦੇਖਣੇ, ਤਾਂ ਨਿਆਣਾ ਸੀ, ਕਹਿੰਦਾ ਹੋ ਤੇ ਕਾਪਣ ਨੂੰ ਆ ਗਈ।
ਲਾਤਾ ਮੇਰੀ ਤੇ।
ਮੈਂ ਤਾਂ ਆਖਿਆ ਵੀ ਲੈ ਹੋ ਤਿੱਕ
ਚੱਲ ਜ਼ਮੀਨ ਤਾਂ ਮਾਂ ਬਥੇਰੀ ਆ, ਜ਼ਮੀਨ ਜਮੂਨ ਤਾਂ ਬਥੇਰੀ ਆ,
ਚੱਲ ਜ਼ਮੀਨ ਜਮੂਨ,
ਕਿੰਨੀ ਕੁ ਬਥੇਰੀ ਆ ਕੁੜੇ, ਕਿੱਲੇ ਚ ਪੰਜ ਪੁੱਤ ਨੇ, ਕੀ ਕਰਨਗੇ?
ਕੋਈ ਡਰ ਨਹੀਂ। ਹੈਂ
ਚੱਲ ਕੋਈ ਨੀ, ਚੱਲ ਜ਼ਮੀਨ ਨੂੰ ਫਿਰ ਹੁਣ ਕੀ ਕਰਨਾ ਜਦੋਂ ਫਿਰ ਹੁਣ ਇਹ ਗੱਲ ਤਾਂ ਐ ਆ, ਬੰਦਾ ਚੰਗਾ ਹੋਵੇ, ਆਪ ਜ਼ਮੀਨ ਕੀ ਚੱਟਣੀ ਆ, ਜ਼ਮੀਨ ਕਿਹੜਾ ਸਿਰ ਤੇ ਚੱਕਣੇ, ਬੰਦਾ ਵਧੀਆ ਹੋਵੇ।
ਹਾਂ, ਉਹੀ ਤਾਂ ਮੈਂ ਕਹਿੰਦੀ ਆ ਵੀ ਕੁਛ ਵੀ ਨਹੀਂ, ਨਾ ਤਾਂ ਕਹਿੰਦੇ ਹੁੰਦੇ ਪੜਿਆ ਲਿਖਿਆ ਮਿਲਿਆ, ਨਾ ਕੋਈ ਬੰਦਾ ਨਾ ਕਬੰਦਾ।
ਹਾਂ, ਨਾ ਬੰਦਾ ਚੰਗਾ ਨਾ ਜ਼ਮੀਨ ਹੋਰ
ਉਹ ਤਾਂ ਤੁਸੀਂ
ਉੱਤੋਂ ਨਸ਼ੇੜੀ।
ਹਾਂ, ਉਹ ਤਾਂ ਨਸ਼ੇੜੀ।
ਦੇਖਣਾ ਸੀ ਮਾਂ, ਉਹ ਤੁਸੀਂ ਪਹਿਲਾਂ ਦੇਖਣਾ ਸੀ, ਹੁਣ ਮੈਨੂੰ ਕੀ।
ਇਹ ਤਾਂ ਜ਼ਿੰਦਗੀ ਬਰਬਾਦ ਕਰਤੀ ਨਾ ਤੁਸੀਂ, ਉਹ ਦੇਖਦੇ ਨਹੀਂ ਕਰਦੇ।
ਹੈਂ ਹੀਰੇ ਵਰਗੀ ਕੁੜੀ ਡੋਬ ਕੇ ਧਰਤੀ, ਕੀ ਦੇਖਿਆ ਤੁਸੀਂ?
ਆ
ਪਹਿਲਾਂ ਫਿਰ ਉਹ ਕਹਿੰਦੇ ਸੀ ਵੀ ਜਦੋਂ ਨਸ਼ਾ ਨਹੀਂ ਕਰਦੇ, ਹੁਣ ਬਾਅਦ ਚ ਕੀ ਪਤਾ ਵੀ ਕੀ ਨਿਕਲਿਆ ਹੋਊਗਾ।
ਨਹੀਂ ਮੈਂ ਕੀ ਦੇਖਣਾ ਸੀ, ਮੈਂ ਤਾਂ ਉਹਨਾਂ ਦੀਆਂ ਗੱਲਾਂ 'ਚ ਆ ਗਈ, ਸਰਪੰਚ ਦੀਆਂ ਗੱਲਾਂ 'ਚ ਆ ਗਈ ਵੀ ਸਰਪੰਚ ਆ ਕਿਹੜਾ ਮਾੜੇ ਥਾਵੇਂ ਖੜਾਊਗਾ।
ਨਾ ਉਹ ਨਿੱਕੇ ਨਿੱਕੇ ਟੰਗ ਦਿੰਦੇ ਆ ਪਹਿਲਾਂ ਤੁਸੀਂ, ਹੋਰ ਕੀ ਹੈਗਾ।
ਹਾਂ,
ਹੁਣ ਮੈਨੂੰ ਮੌਜ ਤਾਂ ਹੈਗੀ, ਸਾਰਾ ਕੁਛ ਆ ਘਰੇ, ਕੋਈ ਚੀਜ਼ ਦੀ ਤੋਟ ਨਹੀਂ, ਕੋਈ ਮੈਨੂੰ ਰੋਕ ਨਹੀਂ ਟੋਕ ਨਹੀਂ। ਅਜੇ ਕਾਇ ਦਿਨ ਹੋ ਗਏ ਮਗਰ ਫੋਨ ਤੱਕ ਨਹੀਂ ਕੀਤਾ ਵੀ ਕਿੱਥੇ ਆ।
ਨਹੀਂ ਇੱਕ ਗੱਲ ਦਾ ਢਹਿ ਜਾਣਾ ਚੰਗਾ ਵੀ ਹੈਗਾ, ਜਦੋਂ ਮਰਜ਼ੀ ਆ ਫੋਨ ਕਰਦਾ ਉਹਦੀ ਭੇਜ ਦਿੰਦਾ, ਕਿਤੇ ਮੱਥੇ ਵੱਟ ਨਹੀਂ ਪਾਇਆ, ਪਤਾ ਨਹੀਂ ਭਾਈ ਕਿੱਥੋਂ ਇਹਨੂੰ ਕਿਰਾਇਆ ਭਾੜਾ ਲਾ ਕੇ ਦਿੰਦਾ ਗਾ।
ਉਹ ਲੈ ਤੇਰੇ ਨਹੀਂ ਪਤਾ ਉਹਦਾ ਘਰ ਹੋਣ ਲੱਗ ਜਾਂਦੇ, ਕਦੇ ਭਗੋਣ ਲੱਗ ਜਾਂਦੀ।
ਹੋਰ ਇੱਕ ਗੱਲੋਂ
ਹਾਂ,
ਚਲੋ ਐ ਕਰਨੀ, ਰੋਟੀ ਟੁੱਕ ਬਣਾ, ਮੈਂ ਤਾਂ ਆਪ ਜਾਨੀ ਆ, ਮੇਰਾ
ਚੰਗਾ ਵੀ ਹੈਗਾ।
ਬਣਾ
ਤਾਂ ਮਨ ਖੱਟਾ ਹੋਇਆ
ਨਾ
ਨਾ, ਤੂੰ ਨਾ ਜਾ
ਪਿਆ।
ਨਾ ਜਾਣਾ ਜੂਣਾ ਕਿਤੇ ਨਹੀਂ ਹੈਗਾ, ਰਹਿ ਤੂੰ ਚਾਰ ਦਿਨ।
ਸਿੰਦਰ, ਤੂੰ ਨਹੀਂ ਜਾਣਾ ਸਿੰਦਰ, ਉਹ ਕਹਿ ਗਿਆ ਵੀ ਸਾਡੀ ਬੇਇੱਜ਼ਤੀ ਆ,
ਕਹਿ ਗਿਆ ਕਹਿੰਦਾ।
ਹਾਂ
ਬੇਇੱਜ਼ਤੀ ਆ ਵੀਰੇ ਦੀ ਬੇਇੱਜ਼ਤੀ ਇਸ ਗੱਲ ਦੇ ਵਿੱਚ।
ਉਹ ਕੌਣ, ਉਹ ਤਾਂ ਊਈਂ ਭੌਂਕਦਾ ਰਹਿੰਦਾ ਮਾਂ, ਖਾਦੀ ਪੀਤੀ ਚ ਉਹਨੂੰ ਕੀ ਪਤਾ ਲੱਗਦਾਗਾ।
ਹਾਂ, ਲੈ
ਐਵੇਂ ਹੀ ਉੱਥੇ ਕਿਸੇ ਨਾਲ ਆਂਢ ਗੁਆਂਢ ਚ ਲੜ ਪਏ ਜਿਹੜੇ ਹੈਗੇ ਨੇ,
ਕੋਈ ਨਾ ਆ ਜਾਊਗਾ 4 ਦਿਨਾਂ ਨੂੰ।
ਕਹਿੰਦਾ ਆਪਦੀ ਨੂੰ ਰੱਖ ਲੋ,
ਜਿਹੜੇ ਹੈਗੇ ਨੇ 2 ਰੁਪਏ, ਉਹ ਵੀ ਥਾਣੇ ਕਚਹਿਰੀ ਚ ਲੱਗ ਜਾਣਗੇ।
ਕਹਿੰਦਾ ਆਪਦੀ ਨੂੰ ਰੱਖ ਲੋ।
ਅੱਬਲ ਨਹੀਂ, ਮੈਂ ਤਾਂ ਉਹ ਘਰੇ ਜਾ ਕੇ ਖਾ ਲੂੰਗੀ ਰੋਟੀ ਆਪਦੀ ਆਪ।
ਨਹੀਂ ਲੈਣ ਦਾ
ਚੱਲ ਤੂੰ ਬੈਠ, ਤੂੰ ਚਾਹ ਲਿਆ ਦੇ ਕੁੜੀਏ ਨੂੰ ਘੁੱਟ।
ਬਸ ਮੇਰਾ ਨਹੀਂ ਕਿਸੇ ਚੀਜ਼ ਨੂੰ ਜੀ ਕਰਦਾ ਹੈਗਾ ਹੁਣ।
ਲਾ ਉਹ ਪਰੌਣੇ ਨੂੰ ਇਹ ਉਧਰ ਗਈ।
ਉਹ ਚਾਹ ਤਾਂ ਪੀ ਲੈ ਜੀ ਨੂੰ ਆ, ਮੇਕਅਪ ਨੂੰ ਕਿਵੇਂ ਜੀ ਕਰਿਆ ਹੋਰ।
ਉਹ ਸਿੱਤਰ ਤਾਂ ਇਹਦਾ ਖਾਂਦੀ ਆ ਫਿਰ ਜਾਹੀ ਜਿਆ। ਮੈਂ ਤਾਂ ਉਹੀ ਗੋਡੇ ਤੇ ਮੈਨੂੰ ਬੋਲ ਕੇ ਦਿਖਾਵੇ।
ਸਹੀ ਗੱਲ ਆ, ਤਾਂਹੀਓ ਤਾਂ ਚਾਂਬੜਿਆ ਹੋਇਆਗਾ। ਜਾਂ ਤੂੰ ਚਾਹ ਲਿਆ ਕੇ ਦੇ ਇਹਨੂੰ ਘੁੱਟ।
ਉਹ
ਤੜਕੇ ਤੜਕੇ ਚਾਹ ਵੀ ਨਹੀਂ ਪੀਤੀ ਹੋਣੀ।
ਉਹ ਮੇਰੇ ਕਰਮਾਂ 'ਚ ਕੋਈ ਆ ਲਿਖਿਆ ਹੋਇਆ ਸੀ ਰੰਡੀ ਹੋਣਾ। ਆਹ ਛੋਟੀ ਦੇਖ ਲਾ, ਆਪਦੇ ਘਰੇ ਰੰਗੀ ਵਸਦੀ ਹੈਗੀ, ਕਦੇ ਰੁੱਸ ਕੇ ਨਹੀਂ ਆਈ, ਕਦੇ ਕੁੱਟਿਆ ਨਹੀਂ ਇਹਨੂੰ। ਹਾਏ,
ਉਹ ਕਹਿੰਦੇ ਹੁੰਦੇ ਆ ਪੁੱਤ ਵੀ ਧੀਆਂ ਆਪੋ ਉਹਦੇ ਕਰਮ ਲਿਖਾ ਕੇ ਲਿਆਉਂਦੀਆਂ ਨੇਗੀਆਂ। ਹੈ ਕਿਸਮਤ ਆ ਗਈ ਆਪੋ ਆਪਦੀ।
ਕੋਈ ਮੇਰੇ ਹੀ ਕਰਮ ਮਾੜੇ ਲਿਖਣੇ ਸੀ ਰੱਬ ਨੇ।
ਹੈ ਉਹ ਹੁਣ ਆਪਣੇ ਉਹਨਾਂ ਦੇ ਖੇਤ ਵਾਲਿਆਂ ਦੇ ਉਹ ਇੱਕ ਕੁੜੀ ਜੀ ਬਾਦੂ ਜੀ ਦੀ ਆ ਗਈ ਸੀਗੀ ਮਗਰੋਂ ਜੀ ਆਪਰੇਸ਼ਨ ਕਰਵਾਏ ਤੋਂ, ਤੇ ਉਹ ਦੇਖ ਲਾ ਹੁਣ ਅੱਜ ਜਹਾਜ਼ਾਂ ਦੀ ਉਹ ਆ ਗਈ ਕੁੜੀ, ਉਹ ਕੀ ਕਹਿੰਦੇ ਹੁੰਦੇ ਪਾਇਲਟ ਪੂਲਟ,
ਹੂੰ। ਅੱਛਾ, ਜਹਾਜ਼ ਚੱਲਣ ਡਰਾਈਵਰ,
ਪਾਇਲਟ ਪਾਇਲਟ
ਜਹਾਜ਼ ਚਲਾਉਂਦੀ ਆ। ਹਾਂ ਹਾਂ, ਜਹਾਜ਼ਾਂ ਦੀ ਡਰਾਈਵਰ ਆ।
ਜਹਾਜ਼ਾਂ ਦੇ ਡਰਾਈਵਰ। ਡਰਾਈਵਰ ਤਾਂ ਮੈਂ ਵੀ ਬਥੇਰੇ ਸੀ ਬੰਦਿਆਂ ਦੇ,
ਲੈ ਭੈਣ,
ਲੈ ਦੱਸ, ਦੇਖ ਲੈ।
ਦੇਖ ਲੈ ਟੀਚਰਾਂ ਕਰਦੀ
ਸਿੱਧੇ ਕਰਦੀ ਸੀ ਮਤਲਬ। ਆਏ ਹਾਏ ਨੀ ਭੈਣੇ, ਪਾਣੀ ਕੋਈ ਚੱਜ ਤੋਂ ਲਿਆ ਤੇ ਅੱਗ ਵਰਗਾ ਪਾਣੀ ਲਿਆ ਤਾ।
ਪਿਆ ਤਾਂ ਸਿੱਧਾ ਹੋਇਆ ਨਹੀਂ ਤੇਰੇ ਤੋਂ।
ਨੀ ਚਾਹ ਪੀ ਲਾ,
ਲੈ ਆ ਸੁੱਤੀ ਪਈ ਹੈਗੀ,
ਚਾਹ ਨੂੰ ਨਹੀਂ, ਮੇਰਾ ਨਹੀਂ ਜੀ ਕਰਦਾ ਹੈਗਾ ਚਾਹ ਨੂੰ।
ਪਾਣੀ ਲਿਆ ਦੇ ਘੁੱਟ ਹੁਣ ਇਹਨੂੰ।
ਚੱਲ ਉਹ ਪਾਣੀ ਲਿਆ ਦੇ ਠੰਡਾ ਆਇਆ ਇਹ ਵੀ ਯਾਰ ਬਸ।
ਠੰਡਾ ਪਾਣੀ ਲੈ।
ਉਹ ਇਹ ਵੀ ਉਹਦੇ ਵਾਂਗੂ ਹੀ ਆ, ਇਹ ਵੀ ਉਹਦੇ ਵਰਗੇ, ਇਹ ਵੀ ਉਹਦੇ ਵਰਗੀ
ਇਹ ਦੇਖ ਲੈ ਫਿਰ ਤਾਂ ਛਰਾਏ ਕਰਦੀ ਉਹਦੇ ਵਾਂਗੂ।
ਤੂੰ ਇਸ
ਆ।
ਇਹਨੂੰ ਉਹੋ ਜਿਹਾ ਰੰਗ ਚੜ ਗਿਆ ਇਹਨੂੰ।
ਤਰ੍ਹਾਂ ਕਾਹਦੀਆਂ, ਤੂੰ ਸੌਖੀ ਵਸਦੀ ਆ ਘਰੇ ਆਪਦੇ, ਜੇ ਤੇਰੇ ਤੇ ਬੀਤਣ ਮੇਰੇ ਵਾਂਗੂ ਫੇਰ ਪਤਾ ਲੱਗੇ।
ਬੇ ਪੁੱਤ, ਉਹ ਤੇਰੇ ਚਾਚੇ ਦੇ ਮੁੰਡੇ ਆਏ, ਦੇਖ ਕੀ ਕਹਿੰਦੇ ਨੇਗੇ।
ਉਹ ਤਾਂ ਉਹ ਆ
ਮੋਟੂ ਆਗਾ ਕੀ ਕਹਿੰਦਾ ਹੈਗਾ?
ਮਾਂ, ਮੈਂ ਤਾਂ ਪੈਣੀ ਆ ਯਾਰ, ਮੇਰੇ ਤਾਂ ਮਨ ਬੜਾ ਕਰਦਾ,
ਕਰਦਾ ਗੱਲ ਉਹਨਾਂ ਨਾਲ ਮੈਂ।
ਹੋਰ
ਮੈਂ ਤਾਂ ਅੰਦਰ ਜਾ ਕੇ ਪੈਣੀ ਆ 2 ਮਿੰਟ।
ਪੈ ਜਾ ਘੁੱਟ ਪਾਣੀ ਪੀ ਲੈ ਠੰਡਾ। ਲੈ ਔਖਾ ਹੀ ਹੋ ਗਿਆ, ਕੀ ਕਰਾਂ। ਉਹੀ ਗੱਲ, ਜਿਹਦੀ ਕਹਿੰਦੇ ਧੀ ਸੁਖੀ ਤਾਂ ਕੁਲ ਸੁਖੀ, ਜਿਹਦੀ ਧੀ ਦੁਖੀ।
ਵੱਡਾ ਪ੍ਰਾਹੁਣਾ ਆਇਆ ਵਾ।
ਓ ਇਹਨਾਂ ਦਾ ਤਾਏ ਕਾ।
ਓਏ ਆਹੋ, ਤਾਏ ਕਾ ਆਇਆ ਵਾ। ਬੜਾ ਲਹਿਰੀ ਬੰਦਾ, ਤੂੰ ਕਿਤੇ ਬੈਠਿਆ ਨਹੀਂ ਉਹਦੇ ਕੋਲੇ। ਆਇਆ, ਤੈਨੂੰ ਮਿਲਾਉਣਾ ਮੈਂ।
ਚੱਲ ਫਿਰ ਚੱਲੀਏ।
ਬੜੀਆਂ ਟਕੇ ਟਕੇ ਦੀਆਂ ਗੱਲਾਂ ਸੁਣਾਉਂਦਾ ਓਏ।
ਆਇਆ ਆ ਜਾ। ਉਹ ਕਿਵੇਂ ਆ ਬਈ?
ਕੀ ਹਾਲ ਆ ਬਾਈ? ਠੀਕ ਹੈ ਜੀ, ਵਧੀਆ ਜੀ, ਵਧੀਆ। ਸੈੱਟ ਹੋ?
ਹਾਂ ਬਈ।
ਆਇਓ।
ਭੈਣ ਨਹੀਂ ਕਰੀ ਆ?
ਹਾਂ ਹਾਂ, ਘਰੀ ਆ ਕੁੜੀਆਂ ਦਾ ਜੀ, ਬਹਿ ਜਾਓ।
ਓਏ ਤੇ ਪ੍ਰਾਹੁਣਾ
ਪ੍ਰਾਹੁਣਾ ਇਹਦਾ ਵੀ ਤੈਨੂੰ ਦੱਸਦੇ ਆ, ਬਹਿ ਜਾ, ਆ ਜਾ ਕੋਈ ਨੀ।
ਚੱਲ ਆ ਗਈ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਕਰਨ।
ਭਾਈ ਪੁੱਤ।
ਹਾਂ ਬਈ।
ਬਹਿ ਜਾ, ਬਹਿ ਜਾ।
ਹੋਰ ਦੱਸ ਕਿਵੇਂ ਆ ਤਾਈ?
ਠੀਕ ਆ ਪੁੱਤ, ਬਸ ਵਧੀਆ ਵਧੀਆ ਪੁੱਤ ਵਧੀਆ।
ਹੋਰ ਮਾਤਾ?
ਹੋਰ ਤੁਸੀਂ ਦੱਸੋ?
ਹੋਰ ਕਿਵੇਂ ਮਾਰਿਆ ਗੇੜਾ?
ਬਸ ਉਹੀ ਆ ਗਿਆ ਸੀ, ਕਿਹਾ ਸੀ ਵੀ ਭੈਣਾਂ ਆਈਆਂ ਵੀਆਂ, ਚੱਲ ਮਿਲ ਆਈਏ, ਨਾਲੇ ਪ੍ਰਾਹੁਣੇ ਨੂੰ ਵੀ ਮਿਲ ਆਈਏ।
ਹਾਂ, ਉਹ ਉਧਰ ਗਈਆਂ ਸੀਗੀਆਂ ਕੁੜੀਆਂ ਮਿਲਣ ਚਾਚੀ ਹੁਣਾਂ ਨੂੰ।
ਉਹ ਜਦੋਂ ਮੈਂ ਪਹਿਲਾਂ ਮਿਲਿਆ ਸੀ, ਬਹੁਤ ਲਹਿਰੀ ਬੰਦਾ, ਮੈਂ ਕਿਹਾ ਚੱਲ ਉਹਦੇ ਕੋਲੇ ਗੇੜੇ ਹੀ ਮਾਰੇ ਆਉਣੇ ਆ।
ਨਹੀਂ ਹੈ ਤਾਂ ਆਈ ਆ ਲਹਿਰੀ ਕੋਈ ਆ, ਪਰ ਅੱਜ ਥੋੜਾ ਜਿਹਾ ਵੱਧ ਹੀ ਲਹਿਰੀ ਹੋ ਗਿਆ ਸੀਗਾ ਉਹ।
ਕਿਉਂ, ਕੀ ਹੋ ਗਿਆ?
ਹੋਰ ਉਹਦਾ ਵਗ ਗਿਆ ਰੁੱਸ ਕੇ ਸਾਡੇ ਨਾਲ।
ਹੈ?
ਹੋਰ
ਹੋਰ
ਉਹ ਯਾਰ, ਉਹ ਤਾਂ ਇਹੋ ਜਿਹਾ ਬੰਦਾ ਹੀ ਹੈ ਨਹੀਂ।
ਉਹ ਰਾਤ ਪੀ ਪੂ ਵਾਲੀ ਲੈਤੀ ਯਾਰ ਉਹਨੇ।
ਅੱਛਾ।
ਨੀ ਸਿੰਦਰੇ।
ਉਹ ਅੱਛਾ, ਆਇਆ ਵਾ ਸੀ, ਰੁੱਸ ਕਾਹਤੋਂ ਗਿਆ ਸੱਚ ਉਹ?
ਉਹ ਯਾਰ ਬਾਈ ਮੀਟ ਪਿੱਛੇ ਰੁੱਸ ਕੇ ਵਗ ਗਿਆ ਯਾਰ ਉਹ।
ਮੀਟ ਪਿੱਛੇ?
ਹੋਰ ਕਹਿੰਦਾ ਮੈਨੂੰ ਮੀਟ ਨਹੀਂ ਬਣਾ ਕੇ ਦਿੱਤਾ ਤੁਸੀਂ, ਨਾਲੇ ਬੋਤਲ ਲਿਆ ਕੇ ਦਿੱਤੀ ਦੇਸੀ ਦੀ ਸਾਰੀ, ਉਹ ਪੀ ਗਿਆ, ਉੱਥੇ ਹੀ ਬੈਠਾ ਪੀ ਗਿਆ ਕੂੜੇ ਜੀ।
ਅੱਛਾ।
ਉਹ ਤੂੰ ਮੈਨੂੰ ਦੱਸ ਦਿੰਦਾ, ਤਿੱਤਰ ਮਾਰ ਕੇ ਲਿਆ ਦਿੰਦੇ।
ਉਹ ਯਾਰ ਬਸ ਯਾਰ ਬਾਈ ਯਾਰ ਕੀ ਕਹੀਏ ਯਾਰ, ਹੁਣ ਸਾਨੂੰ ਤਾਂ ਐਂ ਸੀ ਵੀ ਚੱਲ ਮੀਟ ਬਣਾ ਕੇ ਖਵਾ ਦਾਂਗੇ। ਮੈਂ ਮੀਟ ਲੈਣ ਗਿਆ, ਮੈਨੂੰ ਮੀਟ ਨਾ ਗਾਹਾਂ ਮੂਹਰੋਂ ਮਿਲਿਆ।
ਤੂੰ ਦੱਸਦਾ ਤਾਂ ਸਹੀ, ਫੋਨ ਕਰ ਦਿੰਦਾ ਸਾਨੂੰ।
ਫੋਨ ਪੀ ਗਿਆ ਬੋਤਲ, ਬੋਤਲ ਲਿਆ ਕੇ ਦਿੱਤੀ ਸੀ ਸਾਰੀ ਪੀ ਗਿਆ।
ਉਹ ਅੱਛਾ। ਅੱਛਾ।
ਅਸੀਂ ਇੰਨਾ ਧਿਆਨ ਹੀ ਨਹੀਂ ਦਿੱਤਾ। ਸਤਿ ਸ੍ਰੀ ਅਕਾਲ ਭੈਣੇ।
ਆ ਲੈ।
ਸਤਿ ਸ੍ਰੀ ਅਕਾਲ ਹਾਂ, ਠੀਕ ਹੈ, ਠੀਕ ਹੈ।
ਹੋ ਠੀਕ ਆ ਭੈਣੇ?
ਨਾ ਤੁਸੀਂ ਕਿੱਥੇ ਗਏ ਸੀ? ਤੁਸੀਂ ਆਏ ਸੀ ਕੱਲ?
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਉਹ ਅਸੀਂ ਗਏ ਵੇ ਸੀਗੇ। ਲੈ
ਮੈਂ ਗਈ ਆ
ਅੱਛਾ,
ਵੱਡੀ ਕਿੱਥੇ ਆ?
ਸਵੇਰੇ, ਤੁਸੀਂ ਹੈ ਨਹੀਂ ਸੀਗੇ।
ਕੋਈ ਨਹੀਂ, ਬਾਹਰ ਬਹਿ ਜਾ ਪੁੱਤ।
ਅਸੀਂ ਗਏ ਵੇ ਸੀ ਕੰਮ ਤੇ ਭੈਣੇ।
ਤੂੰ ਐ ਕਰ ਕੁੜੀ, ਚਾਹ ਬਣਾ ਲਾ।
ਹਾਂ,
ਤੂੰ ਸਾਰੇ ਚਾਹ ਨਾਲ ਹੀ ਰਾਜ ਤੇ ਮੈਂ ਇੱਥੋਂ ਨਹੀਂ ਹਟਦਾ ਹੈਗਾ ਸਿਆਪਾ।
ਉਹ ਨਾ ਨਾ, ਚਾਹ ਦੀ ਤਾਂ ਕੀ ਲੋੜ ਆ, ਰਹਿਣ ਦੋ।
ਉਹ ਚੱਲ ਪਾਣੀ ਤਾਂ ਲਿਆ ਦੇ, ਮੁੰਡਿਆਂ ਨੂੰ ਤਾਂ ਲਿਆ ਦੇ ਪਾਣੀ।
ਚਾਹ ਤਾਂ ਕੋਈ ਨਾ, ਉਹ ਚੱਲ ਕੋਈ
ਜੇ ਸਿਆਪਾ ਕਰਦੇ ਹੋ ਤਾਂ ਹੀ ਤਾਂ ਫਿਰ ਉਹ ਨਹੀਂ ਖੜਦਾ। ਨਹੀਂ, ਸਿਆਪਾ ਨਹੀਂ ਕਹਿੰਦੇ ਹੁੰਦਾ ਕੰਮ ਨੂੰ।
ਹਾਂ ਤਾਈ।
ਆ ਭੈਣੇ, ਤੂੰ ਵੀ ਬਹਿ ਜਾ ਉਰੇ।
ਕੋਈ ਨਾ, ਮੈਂ ਤਾਂ ਗੱਲਾਂ ਸੁਣਦੀ ਤੁਹਾਡੇ, ਮੈਂ ਤਾਂ ਸੁਣਾ ਵੀ ਨਹੀਂ ਮੈਂ
ਮੈਂ ਤਾਂ ਉਹਨੂੰ ਬੜਾ ਸਿਆਣਾ ਸਮਝਦੇ, ਮੈਂ ਕਿਹਾ ਯਾਰ ਉਹਦਾ ਬੰਦਾ ਹੀ ਬੜਾ ਘੈਂਟ ਆ।
ਉਹ ਰਾਤ ਬਸ ਪਤਾ ਨਹੀਂ ਕੀ ਗੱਲ ਹੋ ਗਈ।
ਨਾ। ਅੱਛਾ, ਉਹੀ ਗੱਲ ਚੱਲ ਰਹੀ ਹੈ ਰਾਤ ਵਾਲੀ ਜੀਜੇ ਵਾਲੀ ਹੈ।
ਹਾਂ,
ਉਹ ਮਿਲਣ ਆਏ ਸੀ ਉਹਨੂੰ, ਮਿਲਣ ਆਏ।
ਘੈਂਟ ਘੈਂਟ ਤਾਂ ਰਾਤ ਦੇਖਣ ਵਾਲਾ ਸੀ ਵੀ ਘੈਂਟ ਆ ਕੀ ਹੈ।
ਅਸੀਂ ਤਾਂ ਹੀ ਮਿਲਣ ਆਏ ਸੀ। ਮੈਨੂੰ ਕਿਹਾ, ਮੈਂ ਕਿਹਾ ਤੂੰ ਆ ਜਾ, ਤੈਨੂੰ ਪ੍ਰਾਹੁਣੇ ਨਾਲ ਮਿਲਾਉਣਾ।
ਉਹ ਤਾਂ ਬੱਕਰੇ ਬੁਲਾਉਂਦਾ ਸੀ ਰਾਤ ਤਾਂ।
ਪ੍ਰਾਹੁਣਾ ਬਣਾਉਣਾ
ਉਹ ਬਾਹਲਾ ਟਾਈਮ ਹੋ ਗਿਆ ਸੀ ਮਿਲਿਆ ਨੂੰ, ਮੈਂ ਕਿਹਾ ਦੇਖ ਆਈਏ, ਨਾਲੇ ਪੁੱਛ ਆਈਏ ਹਾਲ ਚਾਲ
ਹਾਂ
ਹਾਂ ਵੀ ਚੱਲ ਅਗਲਾ ਪ੍ਰਾਹੁਣਾ ਕਹਿੰਦਾ ਵੀ ਆਏ ਨਹੀਂ ਗੇ ਮੁੰਡੇ।
ਪਰੌਣੇ ਦਾ।
ਆਹੋ
ਹਾਂ, ਹੁਣ ਤਾਂ ਮੇਰੀ
ਆ ਕਰਦਾ ਸੀ ਜਾ ਤੈਨੂੰ ਵੀ।
ਤਕਲੀਫ ਹੋਈ ਬੇਬੇ ਤੇਰੀ ਚਾਹ ਦੀ।
ਕਹਿੰਦਾ ਕਰਨ ਇੱਕ ਹੀ ਦਿਸੇ ਹੀ ਨਹੀਂ ਹੈਗਾ। ਮੈਂ ਕਰਨ ਹੁਣ ਕੰਮ ਤੇ ਲੱਗ ਰਿਹਾ ਹੈਗਾ।
ਆਹੋ।
ਹਾਂ।
ਥੋੜਾ ਇਹਨਾਂ ਰਾਤ ਯਾਰ ਆਊਟ ਵਾਲਾ ਹੋ ਗਿਆ।
ਅੱਛਾ,
ਸਾਰੀ ਕੱਲਾ ਸੀਗਾ, ਮੈਂ ਤੈਨੂੰ ਪਤਾ ਹੀ ਪੀਂਦਾ ਨਹੀਂਗਾ, ਸਾਰੀ ਪੀ ਗਿਆ ਬਸ। ਤੇ
ਫਿਰ ਤੇਰੇ ਨਾਲ ਤਾਂ ਕਿਹੜੀ ਪੀਤੀ ਹੋਣੀ ਆ, ਉਹ ਜਿਹੜਾ ਰੂੜੀ
ਇਹ ਕਦੇ ਪੀਂਦਾ ਵੇ ਉਹ ਤੁਸੀਂ ਇੱਥੇ ਇਲਜ਼ਾਮ ਲਾਈ ਜਾਂਦੇ ਹੋ।
ਓਏ ਅਸੀਂ ਤਾਂ ਨੇਰੇ ਹੋਏ ਆਏ ਜਾਂਦੇ ਸੀ, ਮੈਨੂੰ ਲੈ ਕੇ ਆਉਂਦਾ ਸੀ ਇਹ। ਮੈਂ ਇਹਨੂੰ ਕਿਹਾ ਦੇਖ ਕੌਣ ਆ ਉਹ ਲਿਟੀ ਜਾਂਦਾਗਾ। ਇਹ ਕਹਿੰਦਾ ਪਤਾ ਨਹੀਂ ਕਿਹੜਾਗਾ, ਮੂੰਹ ਹੀ ਨਹੀਂ ਦਿਸਿਆ ਉਹਨੂੰ, ਹਨੇਰਾ ਵਾਲਾ ਸੀਗਾ, ਲੱਗਿਆ ਪਿਆ ਸੀ ਐਂ ਲੱਤਾਂ ਮਾਰਨਾ ਐ ਕਰਕੇ।
ਬੜਾ ਕਸੂਤਾ
ਆਈ ਆ।
ਹੋਊਗਾ ਫਿਰ, ਹੋਊਗਾ ਫਿਰ ਉਹੀ।
ਸੀਨ ਬਣਾਈ ਬੈਠਾ ਸੀ ਉਹਦਾ।
ਗੱਗੀ, ਇੰਨਾ ਸ਼ੁਕਰ ਇਹਨਾਂ ਨੇ ਵੀਡੀਓ ਨਾ ਬਣਾ ਲਈ, ਹੋਰ ਸੁਰਖੀਆਂ ਚ ਆ ਜਾਂਦਾ।
ਉਹ ਹੋਰ ਬਣਾ ਲੈਂਦੇ, ਪਤਾ ਨਹੀਂ ਫੇਮਸ ਹੀ ਹੋ ਜਾਂਦਾ।
ਮੈਂ ਮਰ ਜਾ, ਨੈਟ ਤੇ ਕੀ ਕਹਿੰਦਾ ਵਾਇਰਲ ਬੁਲਰ ਹੋ ਜਾਂਦਾ।
ਉਹ ਨਹੀਂ ਨਹੀਂ, ਲੜੂਗਾ ਉਹ ਫਿਰ ਸਿੰਦਰ ਨਾਲ, ਆਖੂਗਾ ਮੇਰੇ ਸਾਲਿਆਂ ਨੇ ਮੇਰੀ ਵੀਡੀਓ ਬਣਾ ਲਈ।
ਆਹੋ ਲੈ, ਉਹ ਸੱਚ, ਹਾਂ, ਉਹ ਵੱਡੀ ਦੀ ਸੱਚ ਮੇਰੇ ਕੋਲ ਐਨਕ ਸੀਗੀ,
ਵੀਡੀਓ ਬਣਾ ਲਈ ਸਹੀ ਗੱਲ। ਆ ਲੈ ਕੁੜੀਏ, ਪਾਣੀ ਲਿਆ ਪਹਿਲਾਂ ਤਾਂ।
ਨਾਲੇ ਮੈਂ ਕਿਹਾ ਚੱਲ ਐਨਕ ਫੜਾਉਣਾ, ਮੈਨੂੰ ਕਹਿੰਦੇ ਆ ਸੱਚ।
ਲੈ ਬਾਈ,
ਓਹੋ,
ਐਨਕਾਂ ਭੁੱਲ ਗਈ ਸੀ ਤੂੰ, ਐਨਕਾਂ ਬਣਾਉਣਾ
ਆਹ ਕੋਈ ਨਾ, ਉਹ ਐ ਟੁੱਟ ਨਾ ਜਾਣ ਮੁੜ ਕੇ।
ਪਾਣੀ ਪੀ ਲੈ, ਕੋਈ ਨਾ, ਐਨਕਾਂ ਤਾਂ ਆ ਜਾਣਗੀਆਂ। ਕੋਈ ਨੀ, ਟੁੱਟਣ ਨੂੰ ਕਿਹੜਾ।
ਆਹ ਆ ਲੈ,
ਨਿਗਾਹ ਵਾਲੀਆਂ ਨੇ।
ਮੈਂ ਤਾਂ ਨਹਾਉਂਦੀ ਹੋਈ ਉੱਥੇ ਭੁੱਲਿਆ ਹੀ ਖੁਰੇ ਚ ਹੀ।
ਬਹਿ ਜਾ ਸਿੰਦਰੇ।
ਆਹੋ, ਮੈਨੂੰ ਦੱਸ ਦੇ ਸੀ ਘਰੇ।
ਉਹਨੇ ਤੇਰੇ ਪਤੰਦਰ ਨੇ ਖਹਿੜਾ ਨਹੀਂ ਛੱਡਣਾ, ਕਹੂਗਾ ਐਨਕਾਂ ਤੜਵਾ ਕੇ ਆ ਗਈ, ਉਹ ਤਾਂ ਹੈ ਹੀ ਇਹ ਜਿਹਾ।
ਮੁੜ ਕੇ ਬਣਵਾ ਕੇ ਵੀ ਨੀ ਦੇਣੀ ਨਿਗਾਹ ਵਾਲੀ ਤੈਨੂੰ।
ਹਾਂ,
ਚੱਲ ਕੋਈ ਨਾ, ਮੇਰੀ ਮਾਂ ਬਣਾ ਦੂਗੀ, ਮਾਂ ਕੋਲੇ ਆਈ ਹੋਈ ਆ ਮੈਂ।
ਓ
ਨਹੀਂ,
ਘਰੇ ਕਿਵੇਂ ਪਹੁੰਚ ਗਈ ਜੇ ਇਹਦੀ ਐਨਕ ਉੱਥੇ ਰਹਿ ਗਈਆਂ ਸੀ? ਲੈ
ਹਾਂ,
ਘਰੇ ਤਾਂ ਮੈਂ ਤੁਰ ਕੇ ਆਈ ਆ।
ਮੇਕਅਪ ਨਹੀਂ ਲਾਉਣਾ ਭੁੱਲਦੀ ਇਹ।
ਇੰਨਾ ਕੁ ਤਾਂ ਦੀਂਦਾ, ਇੰਨਾ
ਮੇਕਅਪ ਕਿੱਥੇ, ਉਹ ਤਾਂ ਮੈਨੂੰ ਵੱਡੀ ਭਾਬੀ ਨੇ ਲਾਤਾ ਮੇਰੇ ਧੱਕੇ ਨਾਲ।
ਚੱਲ ਮੇਕਅਪ ਤਾਂ
ਨਾ
ਹੋਰ ਕਹੀ ਜਦੋਂ ਤੂੰ ਆਉਣੀ ਕਹਿੰਦੀ ਰੰਡੀ ਜੀ
ਕਰਨਾ।
ਨਾ,
ਬਣ ਕੇ ਆ ਜਾਨੀ ਹੈਗੀ।
ਆਹੋ, ਪ੍ਰਾਹੁਣਾ ਰੁੱਸਿਆ ਵਾ ਮਰਿਆ ਥੋੜੀ ਆ।
ਇੰਨਾ ਇੰਨਾ ਕੁ ਤਾਂ ਦੀਂਦਾ ਇਹਨੂੰ, ਦੀਂਦਾ ਇੰਨਾ ਕੁ ਤਾਂ।
ਔਰ
ਹੋਰ ਇੰਨਾ ਵੀ ਨਾ ਉਹ ਕਰੋ।
ਇਹ ਇੱਕ ਨੰਬਰ ਵਾਲੀ ਐਨਕ ਆ।
ਇੱਕ ਕਾਹਨੂੰ ਆ, ਮੇਰੇ ਤਾਂ 5 ਨੰਬਰ ਲੱਗੀ ਹੋਈ ਆ ਸਿਆਪਾ।
ਓਹੋ,
ਔਰ
ਨਾ ਮੈਨੂੰ ਆਏ ਆਏ ਲੱਗਦਾ ਹਨਾ ਸਿੰਦਰੇ ਵੀ ਜਿਹੜੇ ਹਿਸਾਬ ਨਾਲ ਤੇਰਾ ਲੜਦਾ ਐਨਕ ਤੇਰੇ ਲੱਗੀ ਟੈਨਸ਼ਨ ਨਾਲ ਹਨਾ।
ਹਾਂ ਹਾਂ ਬਾਈ, ਨਹੀਂ ਹੋਰ ਉਹਦੇ ਚੱਕਰਾਂ 'ਚ ਹੀ ਲੱਗ ਗਈ ਤੇਰੇ ਜੀਜੇ ਦੇ।
ਹਾਂ, ਨਹੀਂ ਉਹਦੇ ਤਾਂ ਲੱਗੀ ਨੀ ਕੰਜਰ ਦੇ, ਉਹ ਤਾਂ ਚਾਰ ਅੱਖਾਂ ਹੋ ਜਾਂਦੇ ਨੇ ਪੀ ਕੇ ਹਨਾ।
ਉਹਨੂੰ ਹੋਰ ਇੱਕ ਤਾਂ ਉਹਨੂੰ ਬੋਤਲ ਦਾ ਨਸ਼ਾ ਹੋ ਜਾਂਦਾ, ਇੱਕ ਮੇਰਾ ਹੋ ਜਾਂਦਾ।
ਹਾਂ, ਉਹ ਨਾ ਦੇਖ ਲਾ, ਸ਼ਰਮ ਨੀ
ਓਏ
ਇਹ ਸ਼ਰਮ
ਮੰਨਦੀ।
ਸ਼ਰਮ ਨਹੀਂ ਖਾਂਦੀ ਗੀ।
ਮੰਨ ਲੈ, ਤੇਰੇ ਭਰਾ ਬੈਠੇ ਆ ਤਿੰਨ।
ਹੋਰ ਵੀ ਮੇਰੇ ਭਰਾ
ਹੋਰ।
ਇਹ ਤਾਂ ਬੇਅਕਲੀ
ਬੈਠੇ
ਇਹ ਤਾਂ
ਆ, ਇਹ
ਨਾ ਦੇਖ ਲਾ।
ਉੱਥੇ ਜਾ ਕੇ ਤਾਂ ਬਾਹਲਾ ਹੋ ਗਿਆ ਹੋਣਾ।
ਬੇਅਕਲੀ ਜਮਾਂ
ਉਹ ਤਾਂ ਹੀ ਤਾਂ ਉਹਦੇ ਨਾਲ ਲੜਦਾ
ਆ ਜਾ, ਆ ਚੱਲੀਏ, ਮੈਂ ਵੀ ਆ ਚੱਲੀਏ।
ਉੱਥੇ ਤਾਂ ਜਾ ਕੇ ਬਾਹਲਾ ਨਹੀਂ ਉਹ ਕਰਨ ਲੱਗ ਗਈ।
ਬੇਅਕਲੀ ਆ।
ਬੋਲਾ ਬੋਲ, ਚੱਲ।
ਆ ਪਾਣੀ ਪੀਣਾ।
ਆ ਜਾ, ਕੰਮ ਕਰੀਏ।
ਲੈ ਦੇਖ ਲਾ।
ਹੋਰ ਤੁਸੀਂ ਦੱਸੋ, ਹੁਣ ਵਧੀਆ ਚੱਲੀ ਜਾਂਦਾ ਕੰਮ ਕਾਰ ਤੁਹਾਡਾ?
ਹਾਂ ਹਾਂ ਭੈਣੇ, ਤੂੰ ਦੱਸ।
ਮੈਂ ਤਾਂ ਤੇਰੇ ਜੀਜੇ ਦੇ ਕੁੱਤੀ ਕਲੇਸ਼ ਚ ਹੀ ਉਹ ਹੋਈ ਪਈ ਆ, ਅੰਨੀ ਹੋ ਗਈ ਮੈਂ ਤਾਂ ਰੋ ਰੋ ਕੇ।
ਚੱਲ ਕੋਈ ਨਾ, ਦੇਖਦੇ ਆਂ, ਕਰਦੇ ਆਂ ਆਪਾਂ ਗੱਲ।
ਹੋਰ ਭਾਈ, ਹੁਣ ਤੁਸੀਂ ਅਗਲੇ ਉਹਦੇ ਪਿੰਡ 'ਚ ਵੀ ਮੇਰੇ ਨਾਲ ਜਲੂਸ ਕੱਢਣ ਲੱਗਿਆ ਜਾਂਦਾ, ਆਂਢ ਗੁਆਂਢ ਵੀ ਕਹਿ ਜਾਂਦਾ ਵੀ ਛਿੰਦਰ ਦੇ ਪੇਕਿਆਂ 'ਚ ਹੈ ਨਹੀਂ ਕਣ ਕੰਡਾ। ਜੇ ਛਿੰਦਰ ਦੇ ਪੇਕਿਆਂ 'ਚ ਕਣ ਕੰਡਾ ਹੁੰਦਾ, ਇਹੋ ਜਿਹਾ ਸਿੱਧਾ ਕਰਿਆ ਹੁੰਦਾ।
ਸਾਨੂੰ ਤਾਂ ਪਤਾ ਹੀ ਹੋਣ ਲੱਗਿਆ, ਤੂੰ ਦੱਸਦੀ ਤਾਂ ਸਹੀ ਸਾਨੂੰ।
ਬੇ ਮੈਂ ਦੱਸਦੀ ਕਿਹੜੇ ਮੂੰਹ ਨਾਲ? ਉਧਰੋਂ ਅੜਬ ਸਵਾ ਸੋਡੇ ਨੇ। ਮੈਂ ਤਾਂ ਇਹ ਵੀ ਤੁਸੀਂ ਆ ਗਏ, ਤੁਸੀਂ ਢਾਲਿਆ ਬੋਕ ਮੰਗੂ ਲੱਤ ਬਾਂਹ ਤੋੜ ਦੋਗੇ ਉਹਦੀ, ਸਾਰੀ ਉਮਰ ਮੈਂ ਕਿੱਥੇ ਉਹਦਾ ਗੰਦ ਚੱਕੂਗੀ।
ਉਹ ਅਸੀਂ ਤਾਂ ਉਹਨੂੰ ਸਿਆਣਾ ਹੀ ਬਾਹਲਾ ਸਮਝਦੇ ਸੀ।
ਹਾਏ, ਬਹੁਤ ਹੀ ਲੜ ਗਿਆ।
ਲੈ ਗਰਮੀ ਦਾ ਮਹੀਨਾ, ਉੱਤੋਂ ਆ ਪਾ ਰੱਖਿਆ ਗਾ ਗਲ ਚ।
ਨਹੀਂ, ਇਹ ਤਾਂ ਭਾਬੀ ਨੇ ਪਾਤਾ ਮੇਰੇ ਸੰਗਲ ਵੀ।
ਸੰਗਲ। ਦੱਸ, ਦੇਖ ਲੈ ਕਿਹੋ ਜਿਹਾ ਕੰਮ ਕਰਦੀ ਆ ਆਪਣੀ ਗਗਨ ਵੀ।
ਧੱਕੇ ਨਾਲ।
ਚੱਲ ਕੋਈ ਨਾ, ਦੇਖਦੇ ਆਪਾਂ ਕੀ ਬਾਤ ਕਹਿੰਦੇ ਆ ਫਿਰ ਉਹਨੂੰ।
ਚਲੋ ਭਾਈ, ਫਿਰ ਮੈਨੂੰ ਤਾਂ ਹੁਣ ਲੱਗਦਾ ਡਰ, ਉਹ ਤਾਂ ਕੰਜਰ ਜਾਣ ਵਾਲਾ ਵਗ ਗਿਆ।
ਹਾਂ, ਚੱਲ ਕੋਈ ਨਾ, ਰੋਟੀ ਰੂਟੀ ਲਾਓ, ਖਾਓ।
ਹਾਂ, ਤੈਨੂੰ ਪਤਾ ਮੈਂ ਤਾਂ ਖਾਲੀ ਹੱਥੀ ਆਈ ਸੀ, ਆਹੀ ਮੇਰੇ ਸੇਠ ਸੂਟ ਪਾਇਆ ਸੀਗਾ।
ਕੋਈ ਨਾ, ਜਿਹੜੇ ਉਹ ਕਿੱਥੇ ਜਾਣਾ?
ਮੈਂ ਤਾਂ ਆਈ ਜਾਨੀ ਆ।
ਲੈ ਦੇਖ ਲੈ।
ਚੱਲਾਂਗੇ, ਅਸੀਂ ਨਾਲ ਚੱਲਾਂਗੇ।
ਅਸੀਂ ਨਾਲ ਚੱਲਾਂਗੇ, ਤੂੰ ਕੋਈ ਨਾ।
ਰਹਿਣ ਦੋ ਤੁਸੀਂ, ਐਵੇਂ ਬੋਲੂਗਾ, ਐਵੇਂ ਕਲੇਸ਼ ਵੱਧ ਜੂ ਕੋਈ।
ਨਹੀਂ, ਨਹੀਂ, ਕੋਈ
ਮੈਂ ਤਾਂ ਪੁੱਤ ਆਇਆ ਆਖਿਆ ਕਰਨ ਵੀ ਤੂੰ ਰਹਿਣ ਦੇ ਜਾਣ ਨੂੰ, ਹੁਣ ਰਹਿ 2 ਮਹੀਨੇ, ਆਪੇ ਆ ਜਾਊਗਾ।
ਆਹੋ, ਨਹੀਂ ਉਧਰ ਆ ਜਾ ਸਾਡੇ ਲਈ।
ਮੇਰਾ ਘਰ ਖਰਾਬ ਹੋ ਜੂ ਵੀਰੇ ਤੁਹਾਡਾ।
ਉਹ ਕੁਛ ਨਹੀਂ ਹੁੰਦਾ।
ਤੁਹਾਡੀ ਭੈਣ ਦਾ ਘਰ ਪੱਟਿਆ ਜਾਊਗਾ।
ਉਹ ਜਦੋਂ 2 ਮਹੀਨੇ ਗਈ ਨਾ, ਉਹਨੂੰ ਲੱਗਿਆ ਸੇਕ, ਫੇਰ ਪਤਾ ਲੱਗੂਗਾ।
ਬਈ ਉਹਨੂੰ ਕਿਹੜਾ ਸੇਕ ਲੱਗਣਾ ਕੰਜਰ ਨੂੰ, ਉਹਨੂੰ ਨੀ ਕੋਈ ਸੇਕ ਸੂਕ ਲੱਗਦਾ।
ਕਿਉਂ, ਉਹਨੂੰ ਕਿਉਂ ਨਹੀਂ ਲੱਗਦਾ? ਲੱਗੂਗਾ ਜਦੋਂ ਲੱਗਿਆ ਨਾ ਪਤਾ ਵੀ ਰੋਟੀਆਂ ਐ ਬਣਦੀਆਂ, ਨਾਲੇ ਜਵਾਕਾਂ ਨੇ ਖਿੱਚੇ ਲੀੜੇ ਸਕੂਲ ਜਾਣ ਵੇਲੇ, ਉਦੋਂ ਪਤਾ ਲੱਗੂ ਉਹਨੂੰ, ਕੋਈ ਨਾ।
ਗੱਲ ਤਾਂ ਠੀਕ ਆ।
ਤੂੰ ਰਹਿ
ਕੋਈ ਨਾ, ਤੂੰ ਰਹਿ 2 ਮਹੀਨੇ, ਅਸੀਂ ਤੈਨੂੰ ਵਿਆਹ ਤੋਂ ਛੱਡ ਕੇ ਆਵਾਂਗੇ।
ਪਹਿਲਾਂ ਮੈਨੂੰ ਐਂ ਦੱਸ, ਤੈਨੂੰ ਰੋਟੀ ਮਿਲਦੀ ਨਹੀਂ?
ਸਭ ਕੁਝ ਮਿਲਦਾ ਮਾਂ, ਪਰ ਜਿਹੜਾ ਮੇਰਾ ਅਸਲੀ ਘਰ ਆ, ਅਸਲੀ ਘਰ ਤਾਂ ਮੇਰਾ ਉਹੀ ਆ।
ਚੱਲ ਅਸਲੀ ਘਰ ਨੂੰ ਕੋਈ ਨਾ ਬਾਗ ਜੀ, ਤੇਰਾ ਇੱਥੇ ਲਾ 10 ਦਿਨ ਉਹਨੂੰ ਲੱਗਣ ਦੇ ਪਤਾ।
ਚੱਲ ਲਾ ਦਿੰਨੀ ਆ 10 ਦਿਨ ਫਿਰ।
ਹਾਂ।
ਹਾਂ।
ਚੱਲ ਸਿੰਦਰੇ ਪੁੱਤ, ਰੋਟੀ ਲਾ ਲਾ ਹੋਰ।
ਓਏ ਹਾਏ।
ਮੈਂ ਵੀ ਰਾਤ ਦੀ ਅਕਲ ਕਾਂਜੀ ਹੋਈ ਪਈ ਆਂਗੀ।
ਉਹ ਚੱਲ ਚੰਗਾ ਤਾਈ, ਅਸੀਂ ਵੀ ਚੱਲੇ ਡਿਊਟੀ ਜਾਣਾ।
ਚੱਲ ਚੰਗਾ ਤਾਈ, ਅਸੀਂ ਵੀ ਜਾਂਦੇ ਆ ਫਿਰ।
ਚੰਗਾ ਪੁੱਤ।